ਚੰਦਨ ਲਾਓ ਤੇ ਕਰੋੜਾਂ ਕਮਾਓ ਜਾਂ ਚੰਦਨ ਲਾਓ ਲੱਖਾਂ ਕਮਾਓ, ਇਹ ਗੱਲ ਸੱਚ ਆ ਜਾਂ ਕੀ ਇਹਦੇ ਪਿੱਛੇ ਸੱਚ ਆ?
ਹਾਂਜੀ ਹਾਂਜੀ ਬਿਲਕੁਲ। ਹਾਂ,
ਵੀ ਇਹਦੇ ਕਹਿੰਦੇ ਸੱਪ ਬਹੁਤ ਆਉਂਦੇ ਆ। ਇੱਕ ਜਿਵੇਂ ਆਪਾਂ ਜੜਾਂ ਦੇ ਵਿੱਚ ਇਹਦੇ ਦੇਖ ਰਹੇ ਆ ਵੀ ਕੋਈ ਸਾਫ਼ ਸਫਾਈ ਨਹੀਂ ਬਹੁਤੀ ਹੈਗੀ, ਇੱਕ ਆਹ ਵੀ ਜਿੱਦਾਂ ਹਨਾ ਨਾਭੀ ਗੂੜੇ ਰੰਗ ਦੀ ਇਹ ਬੂਟੀ ਆ, ਜਾਂ ਇਹ ਕੀ ਚੀਜ਼ ਆ, ਕਿਉਂ ਲਾਈ, ਇਹਦਾ ਵੀ ਕੋਈ ਕਾਰਨ ਆ ਇੱਥੇ?
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ ਜੀ। ਇਹਨਾਂ ਦਾ ਵਿੱਚ ਜਿਹੜਾ ਤੇਲ ਬਣਦਾ ਵਾ ਚੰਦਨ ਦੇ ਵਿੱਚ, ਉਹ ਬਹੁਤ ਉੱਤਮ ਦਰਜੇ ਦਾ, ਹਾਰਡਨੈਸ ਬਹੁਤ ਵਧੀਆ ਇੱਥੋਂ ਦੀ ਬਣਦੀ ਆ।
ਹਾਂਜੀ ਹਾਂਜੀ, ਸਹੀ ਹੈ ਜੀ। ਅੱਛਾ ਜੀ,
ਇਹਦਾ ਚਾਹੀਦਾ ਸੀ ਵੀ ਇੱਕ ਹੀ ਤਣਾ ਰੱਖਿਆ ਜਾਂਦਾ, ਉਹਦਾ ਵੀ ਇੱਕ ਰੱਖਿਆ ਜਾਂਦਾ।
ਸਹੀ ਹੈ ਜੀ।
ਹਾਂਜੀ,
ਆਵੇ ਪੱਤੇ ਨਾ ਜਿਵੇਂ ਇਕੱਠੇ ਹੋਏ ਹੁੰਦੇ ਆ, ਆਵੇ ਐ ਬੰਦ ਜੇ ਹੋਏ ਪਏ ਆ ਨਾ, ਉੱਪਰਲੇ ਵੀ ਸਾਰੇ ਤਾਂ ਤਾਂ ਹੀ ਮੈਂ ਦੇਖ ਰਿਹਾ ਵਾਂ, ਇਹਦਾ ਕੀ ਕਾਰਨ ਹੈ ਜੀ? ਹਾਂਜੀ,
ਵੀ ਅਸੀਂ ਲੱਖ ਸਵਾ ਲੱਖ ਰੁਪਈਏ ਦਾ ਸਾਡਾ ਇਹ ਬੂਟਾ ਵਿਕ ਜਾਂਦਾ।
ਬੂਟਾ ਵਿਕ ਜਾਂਦਾ।
ਹਾਂਜੀ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਚੰਦਨ ਤੇ। ਇਹ ਖਾਸ ਗੱਲਬਾਤ ਆ ਕਿਉਂਕਿ ਆਪਾਂ ਆਮ ਹੀ YouTube ਤੇ ਦੇਖਦੇ ਆ, ਵੀਡੀਓ ਤੇ ਥੰਬਨੇਲ ਲੱਗਾ ਹੁੰਦਾ ਵਾ, ਮੂਹਰੇ ਫਰੰਟ ਤੇ ਹੈਡਿੰਗ ਇਹ ਲਿਖਿਆ ਹੁੰਦਾ ਚੰਦਨ ਲਾਓ ਤੇ ਕਰੋੜਾਂ ਕਮਾਓ, ਪਰ ਇਹਦੇ ਪਿੱਛੇ ਸੱਚ ਕੀ ਆ ਇਹ ਆਪਾਂ ਬਾਈ ਰਣਜੀਤ ਸਿੰਘ ਜੀ ਹੁਣਾਂ ਨੂੰ ਪੁੱਛਾਂਗੇ। ਆਪਾਂ ਪਹੁੰਚੇ ਹੋਏ ਆ ਪਿੰਡ ਗੰਡੀਵਿੰਡ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਬਾਈ ਰਣਜੀਤ ਸਿੰਘ ਹੁਣਾਂ ਦੇ ਕੋਲ। ਉਹਨਾਂ ਨੇ ਵੀ ਚੰਦਨ ਦੇ ਬੂਟੇ ਲਾਏ ਆ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੀ ਆਪਾਂ ਵੀਰ ਜੀ ਗੱਲ ਕਰਕੇ ਹਟੇ ਆ ਵੀ ਚੰਦਨ ਲਾਓ ਤੇ ਕਰੋੜਾਂ ਕਮਾਓ ਜਾਂ ਚੰਦਨ ਲਾਓ ਲੱਖਾਂ ਕਮਾਓ, ਇਹ ਗੱਲ ਸੱਚ ਆ ਜਾਂ ਕੀ ਇਹਦੇ ਪਿੱਛੇ ਸੱਚ ਆ, ਉਹ ਸਾਨੂੰ ਜ਼ਰੂਰ ਦੱਸੋ।
ਹਾਂਜੀ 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 ਬਿਲਕੁਲ। ਹਾਂ, ਨਹੀਂ ਵੀਰ ਜੀ, ਦੇਖੋ ਇਹਦੇ ਮਗਰ ਸੱਚਾਈ ਤਾਂ ਕਾਫੀ ਹੋਰ ਤਰੀਕੇ ਦੀ ਆ।
ਹਾਂਜੀ
ਜਿੰਨਾ ਲੋਕਾਂ ਨੇ ਛੋਟੇ ਪੌਦੇ ਵੇਚਣੇ ਆ, ਮੰਨ ਲਓ ਮੈਂ ਵੀ ਖੁਦ ਨਰਸਰੀ ਦਾ ਕੰਮ ਕਰਦਾ, ਹੂੰ, ਅਸੀਂ ਤਾਂ ਬੂਟੇ ਵੇਚਣ ਵਾਸਤੇ ਮਤਲਬ ਕੋਈ ਬੰਦਾ ਵੀ ਕਹਿ ਦੂਗਾ ਵੀ ਤੁਸੀਂ ਇਹਦੇ ਦੋ ਕਿੱਲੇ ਜਾਂ ਚਾਰ ਕਿੱਲੇ ਏਕੜ ਦੇ ਵਿੱਚ ਲਾ ਮਤਲਬ ਲਾ ਲਓ ਤੇ ਤੁਸੀਂ ਲੱਖਾਂ ਕਰੋੜਾਂ ਕਮਾਓ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ
ਪਰ ਅਸੀਂ ਜਦੋਂ ਇਹ ਬੂਟੇ ਲਗਾਏ ਸੀ ਅੱਜ ਤੋਂ ਚਾਰ ਸਾਲ ਪਹਿਲਾਂ, ਪੰਜ ਸਾਲ ਪਹਿਲਾਂ, ਤੇ ਜਿੰਨੀ ਕਿ ਸਾਡੇ ਕੋਲੋਂ ਜਾਣਕਾਰੀ ਇਕੱਠੀ ਹੋ ਸਕੀ ਓਨੀ ਕੁ ਅਸੀਂ ਜਾਣਕਾਰੀ ਲੈ ਕੇ ਤੇ ਇਹ ਟ੍ਰਾਇਲ ਦੇ ਤੌਰ ਤੇ ਮਤਲਬ ਪੰਜ ਕੁ ਬੂਟੇ ਲਾਏ ਸੀ, ਤੇ ਇਹਨਾਂ ਨੂੰ ਛੇ ਸਾਲ ਹੋ ਗਏ ਜੀ ਲੱਗਿਆਂ ਨੂੰ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ।
ਭਾਰਤ ਦੇ ਵਿੱਚ ਬੜੇ ਥਾਈਂ ਚੰਦਨ ਹੁੰਦਾ, ਇੱਧਰ ਸਭ ਤੋਂ ਜ਼ਿਆਦਾ ਕਰਨਾਟਕ 'ਚ ਮੈਸੂਰ, ਉਸ ਤੋਂ ਬਾਅਦ ਮੱਧ ਪ੍ਰਦੇਸ਼ ਦੇ ਵਿੱਚ ਦੇਹਰਾਦੂਨ 'ਚ ਹੁੰਦਾ ਵਾ, ਯੂਪੀ 'ਚ ਹੁੰਦਾ ਵਾ, ਸਾਡੇ ਪੰਜਾਬ 'ਚ ਵੀ ਇਹ ਹੋ ਰਿਹਾ ਸਾਹਮਣੇ ਤੁਹਾਡੇ, ਹੂੰ, ਤੇ ਗੁਜਰਾਤ 'ਚ ਵੀ ਹੋਣ ਡਿਆ ਵਾ, ਬੜੌਦੇ ਦੇ ਵਿੱਚ ਬੜੇ ਵੱਡੇ ਪੱਧਰ ਤੇ ਖੇਤੀ ਹੋ ਰਹੀ ਹੈ ਜੀ ਇਹਦੀ।
ਹਾਂਜੀ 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 ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ
ਤੇ ਹੁਣ ਜਿਹੜਾ ਉੱਥੋਂ ਕੁ ਤੱਕ ਆ ਨਾ, ਵਡੋਦਰਾ ਤੱਕ ਜਾਂ ਮਤਲਬ ਇੱਥੋਂ ਗੁਜਰਾਤ ਤੱਕ ਜਿਹੜਾ ਵਾ, ਉਹ ਥੋੜਾ ਜਿਹਾ ਸਾਡੇ ਨਾਲੋਂ ਜ਼ਿਆਦਾ ਵਧੀਆ ਹੈਗਾ।
ਹਾਂਜੀ, ਠੀਕ ਹੈ ਜੀ, ਬਿਲਕੁਲ ਜੀ।
ਕਰਨਾਟਕਾ ਵਾਲਾ ਤਾਂ ਬਹੁਤ ਹੀ ਵਧੀਆ। ਉਹਦਾ ਕਾਰਨ ਇਹ ਹੈਗਾ ਜੀ, ਉਧਰ ਜਿੰਨੀਆਂ ਇਹਦੀਆਂ ਰਿਕੁਆਇਰਮੈਂਟ ਉਹਨਾਂ ਦੀਆਂ ਲੈਬੋਰਟਰੀ ਵਾਲਿਆਂ ਨੂੰ ਚਾਹੀਦੀਆਂ ਜਾਂ ਜਿੰਨੀਆਂ ਵਪਾਰੀ ਨੂੰ ਲੋੜਾਂ ਚਾਹੀਦੀਆਂ, ਉੱਥੋਂ ਵਾਲਾ ਉਹ ਸਾਰੀਆਂ ਪੂਰੀਆਂ ਕਰਦਾ।
ਹਾਂਜੀ, ਅੱਛਾ ਜੀ।
ਹਾਂਜੀ, ਇੰਡੀਆ ਦੇ ਵਿੱਚ ਜਿਹੜੇ ਵਪਾਰੀ ਨੇ ਉਹ ਪਹਿਲ ਦੀ ਤਰਜੀਹ ਦਿੰਦੇ ਨੇ ਕਰਨਾਟਕਾ ਵਾਲੀ ਸਾਈਡ ਨੂੰ।
ਹਾਂਜੀ, ਅੱਛਾ, ਵੀ ਮੰਨ ਲਓ ਪੰਜਾਬ ਵਾਲਾ ਨਹੀਂ, ਕਰਨਾਟਕਾ ਵਾਲਾ ਪਹਿਲਾਂ ਚੱਕਦੇ ਆ।
ਹਾਂ, ਮਤਲਬ ਕਰਨਾਟਕਾ ਦੇ, ਹਾਂਜੀ ਹੂੰ ਹਾਂਜੀ ਹਾਂਜੀ ਉਹ ਕਰਨਾਟਕਾ ਵਾਲਾ ਪਹਿਲਾਂ ਚੱਕਦੇ ਨੇ, ਉਸ ਤੋਂ ਬਾਅਦ ਉਹ ਮੱਧ ਪ੍ਰਦੇਸ਼ ਦੇ ਦੂਜਿਆਂ ਮਤਲਬ ਜਿਹੜੀ ਆ ਸਾਈਡ ਨੂੰ ਉਹ ਪਹੁੰਚਣਗੇ।
ਹਾਂਜੀ
ਹੂੰ ਉੱਥੋਂ ਦਾ ਕਾਰਨ ਇਹ ਹੈਗਾ ਵਾ ਵੀ ਉੱਥੋਂ ਦੀ ਜਿਹੜੀ ਆ ਇਹਨਾਂ ਦਾ ਵਿੱਚ ਜਿਹੜਾ ਤੇਲ ਬਣਦਾ ਵਾ ਚੰਦਨ ਦੇ ਵਿੱਚ, ਉਹ ਬਹੁਤ ਉੱਤਮ ਦਰਜੇ ਦਾ, ਹਾਰਡਨੈਸ ਬਹੁਤ ਵਧੀਆ ਇੱਥੋਂ ਦੀ ਬਣਦੀ ਆ।
ਹਾਂਜੀ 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 ਹਾਂਜੀ, ਸਹੀ ਹੈ ਜੀ। ਅੱਛਾ ਜੀ।
ਹੂੰ ਤੇ ਉਹ ਤੇਲ ਦੀ ਜਿਹੜੀ ਸਮੈਲ ਆ ਉੱਥੋਂ ਦੀ ਉਹ ਵੀ ਜ਼ਿਆਦਾ ਹੈਗੀ ਆ।
ਹਾਂਜੀ ਤੇਲ ਤੋਂ ਬਿਨਾਂ ਵੀ ਹੋਰ ਪ੍ਰੋਡਕਟਾਂ ਦੇ ਵਿੱਚ ਯੂਜ਼ ਕੀਤਾ ਜਾਂਦਾ?
ਕਾਫੀ ਹੋਰ ਇਦਾਂ ਦੇ। ਹਾਂਜੀ ਹਾਂਜੀ ਕਾਫੀ ਕਾਫੀ ਮਤਲਬ ਪ੍ਰੋਡਕਟ ਇਹਦੇ ਬਣਦੇ ਹੈਗੇ ਨੇ।
ਸਹੀ ਹੈ ਜੀ।
ਤੇ ਪਰ ਮੇਨ ਦਾ ਜਿਹੜਾ ਨਾ ਉਹ ਤੇਲ ਤੋਂ ਹੀ ਮਤਲਬ ਇਹਨੂੰ ਚੈੱਕ ਕੀਤਾ ਜਾਂਦਾ ਵਾ।
ਹਾਂਜੀ।
ਉਹ ਵਰਮਾ ਲੈ ਕੇ ਇੱਕ ਇਹਦੇ ਵਿੱਚ ਇਹਦਾ ਛੇਕ ਮਾਰ ਦਿੰਦੇ ਨੇ।
ਅੱਛਾ ਜੀ।
ਹਾਂਜੀ, ਤੇ ਹਾਂਜੀ, ਖੜੇ ਦਰਖਤ ਦੇ ਵਿੱਚ ਥੋੜਾ ਜਿਹਾ ਮਤਲਬ ਉਹਨਾਂ ਨੇ ਅੰਦਰੋਂ ਇਹਦੀ ਜਿਹੜੀ ਆ ਗੁੱਲੀ ਉਹ ਕੱਢ ਲੈਣੀ, ਜਿਹਨੂੰ ਆਪਾਂ ਗੁੱਲੀ ਬੋਲਦੇ ਆ।
ਖੜੇ ਦਰਖਤ ਦੇ ਵਿੱਚ ਹੀ? ਸਹੀ ਹੈ ਜੀ। ਅੰਦਰੂਨੀ, ਹਾਂਜੀ, ਅੰਦਰੂਨੀ ਮੰਨ ਲਓ ਕੱਢ ਲੈਣਾ ਤਣਾ ਇਹਦਾ ਥੋੜਾ ਜਿਹਾ ਵਿੱਚੋਂ।
ਹਾਂ, ਅੰਦਰੂਨੀ ਜਿਹੜੇ, ਹਾਂਜੀ ਹਾਂਜੀ, ਦਾਣਾ ਵਾ ਉਹ ਥੋੜਾ ਜਿਹਾ ਕੱਢ ਲੈਣਾ।
ਹਾਂਜੀ।
ਤੇ ਉਸ ਤੋਂ ਮਤਲਬ ਜਿਹੜੀ ਆ ਉਹ ਪਤਾ ਲਾਉਣਾ ਵਾ ਵੀ ਇਹਦੇ 'ਚ ਤੇਲ ਕਿੰਨਾ ਕੁ ਬਣਿਆ, ਉਹ ਕਿੰਨਾ ਕੁ ਬਣ ਰਿਹਾ, ਔਰ ਉਹ ਤੇਲ ਦੀ ਕੁਆਲਿਟੀ ਕੀ ਹੈਗੀ ਆ, ਉਹ ਲੱਕੜ ਦੀ ਕੁਆਲਿਟੀ ਕੀ ਆ, ਤੇ ਉਹਦੇ 'ਚ ਹਾਰਡਨੈਸ ਕਿੰਨੀ ਕੁ ਬਣ ਗਈ ਇਹਦੇ ਵਿੱਚ, ਤੇ ਸਮੈਲ ਕਿੰਨੀ ਕੁ ਬਣ ਰਹੀ ਆ।
ਅੱਛਾ ਜੀ। ਹਾਂਜੀ। ਅੱਛਾ ਜੀ। ਸਹੀ ਹੈ ਜੀ। ਹਾਂਜੀ ਹਾਂਜੀ ਹਾਂਜੀ। ਸਹੀ ਹੈ ਜੀ।
ਉੱਥੋਂ ਵਾਲਾ ਜਿਹੜਾ ਕਰਨਾਟਕਾ ਵਾਲਾ ਵਾ, ਉਹ ਸਾਰੀਆਂ ਇਹ ਚੀਜ਼ਾਂ ਪੂਰੀਆਂ ਕਰਨ ਡਿਆ।
ਹਾਂਜੀ।
ਹੁਣ ਜਦੋਂ ਉਹੀ ਚੀਜ਼ ਆ ਸਾਡੇ ਆ ਗਈ ਹੈ ਨਾ, ਸਾਡੇ ਵਿੱਚ ਇਹਦੇ ਹਾਰਡਨੈਸ ਘੱਟ ਬਣਨੀ ਆ, ਤੇ ਜਿਹੜੀ ਵੀ ਹੋ ਰਿਹਾ ਸਮੈਲ ਉਹ ਵੀ ਮਤਲਬ ਇਹਦੇ ਚੋਂ ਆਪਣੇ ਘੱਟ ਜਾਣੀ ਹੈਗੀ ਆ, ਕਿਉਂਕਿ ਇਹ ਸਾਡੇ ਗਰਮੀ ਬਹੁਤ ਜ਼ਿਆਦੀ ਹੈ ਸਾਡੇ, ਮਤਲਬ ਮੌਸਮ ਜਿਹੜਾ ਵਾ ਠੰਡ ਵੀ ਬਹੁਤ ਜ਼ਿਆਦੀ ਪੈਂਦੀ ਹੈ, ਇੱਥੋਂ ਦੇ ਅਨੁਕੂਲ ਹੀ ਨਹੀਂ ਹੈਗਾ ਚੰਦਨ, ਬਹੁਤ ਘੱਟ ਆ।
ਪੰਜਾਬ ਦੇ ਵਿੱਚ। ਹਾਂਜੀ। ਸਹੀ ਹੈ ਜੀ। ਬਿਲਕੁਲ ਜੀ। ਅੱਛਾ ਜੀ।
ਬੂਟਾ ਤਾਂ ਹੋਣ ਡਿਆ ਵਾ, ਹੋ ਰਿਹਾ ਵਾ।
ਹਾਂਜੀ।
ਤੇ ਬਸ ਇਹ ਗੱਲ ਹੈਗੀ ਆ ਵੀ ਮੁੜ ਕੇ ਫਿਰ ਅਸੀਂ ਇਸ ਗੱਲ ਤੇ ਸਵਾਲ ਕਰਾਂਗੇ ਵੀ ਜੇ ਉਹਨਾਂ ਲੋਕਾਂ ਦਾ ਇੰਨਾ ਮਹਿੰਗਾ ਜਾਣ ਡਿਆ ਤਾਂ ਸਾਡਾ ਕਿਉਂ ਨਹੀਂ ਜਾਣ ਡਿਆ, ਪਰ ਜਦੋਂ ਕਿ ਇਹਦੀ ਜਿਹੜੀ ਕੁਆਲਿਟੀ ਉਹ ਨਹੀਂ ਬਣਨੀ ਹੈਗੀ, ਇਸ ਲਈ ਇਹਦੀ ਖੇਤੀ ਨਾ ਕੀਤੀ ਜਾਵੇ।
ਹਾਂਜੀ। ਬਿਲਕੁਲ ਜੀ। ਹਾਂਜੀ।
ਤੇ ਤੁਸੀਂ ਇਹਨੂੰ ਥੋੜੇ ਬਹੁਤੇ ਬੂਟੇ ਲਾ ਕੇ ਜਿਹੜੇ ਆ ਪੰਜ ਸੱਤ ਦਸ ਚੈੱਕ ਕੀਤੇ ਜਾਣ। ਅੱਜ ਕੱਲ੍ਹ ਲੋਕੀ ਬੂਟੇ ਵੇਚਣ ਦੇ ਕਰਕੇ ਬੜੇ ਵੱਡੇ ਪੱਧਰ ਤੇ ਇਹ ਵੀ ਇੱਕ ਸਕੈਮ ਚੱਲ ਰਿਹਾ ਵੀ ਦੋ ਕਿੱਲੇ ਲਾਓ, ਪੰਜ ਕਿੱਲੇ ਲਾਓ ਤੇ ਕਰੋੜਾਂ ਕਮਾ ਲਓ, ਲੱਖਾਂ ਕਮਾ ਲਓ, ਤੇ ਜਦੋਂ ਕਿ ਇਹਦੀ ਜਿਹੜੀ ਸੱਚਾਈ ਆ ਬਿਲਕੁਲ ਉਲਟ ਹੈਗੀ ਆ।
ਹਾਂਜੀ। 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 ਸਹੀ ਹੈ ਜੀ। ਪੰਜਾਬ ਦੀ ਧਰਤੀ ਤੇ।
ਹਾਂਜੀ, ਪੰਜਾਬ ਦੀ ਧਰਤੀ ਦੀ, ਪੰਜਾਬ ਹੋ ਗਿਆ, ਹਰਿਆਣਾ ਹੋ ਗਿਆ, ਇਹ ਯੂਪੀ ਵਾਲਾ ਵੀ ਐਡਾ ਵਧੀਆ ਨਹੀਂ, ਉਹਦੇ ਉੱਪਰਲੇ ਜਿਹੜੇ ਆ ਦੇਹਰਾਦੂਨ ਵਾਲੀ ਸਾਈਡ ਆ ਉਧਰ ਸ਼ਾਇਦ ਵਧੀਆ ਹੁੰਦਾ ਹੋਵੇ।
ਸਹੀ ਹੈ ਜੀ। ਹਾਂਜੀ। ਹਾਂਜੀ।
ਬਾਕੀ ਚਲੋ ਜਿਹੜੇ ਇਲਾਕੇ ਦੇ ਵਿੱਚ ਲੱਗਾ ਵਾ ਉੱਥੋਂ ਦੇ ਲੋਕਾਂ ਨੂੰ ਉਹਦਾ ਭੇਦ ਹੈ। ਜੇ ਪੁਰਾਣੇ ਬੂਟੇ ਉਹਨਾਂ ਵੇਚੇ ਆ ਤੇ ਉਹਨਾਂ ਕੋਲ ਤੇ ਜਾਣਕਾਰੀ ਇਹਦੀ ਹੋਊਗੀ, ਉਹਨਾਂ ਦੇ ਵਿਕਦੇ ਆ ਤੇ ਉਹ ਲਾ ਕੇ ਵੇਚਣ।
ਬਿਲਕੁਲ ਜੀ। ਹਾਂਜੀ।
ਪਰ ਸਾਡੇ ਪੰਜਾਬ ਦੇ ਵਿੱਚੋਂ ਅਜੇ ਤੱਕ ਚੰਦਨ ਦੀ ਤੁਸੀਂ ਸੁਣੀ ਨਹੀਂ ਹੋਊਗੀ ਵੀ ਪਹਿਲਾਂ ਵੀ ਕਿਸੇ ਨੇ ਬੂਟੇ ਲਾ ਕੇ ਤੇ ਮਤਲਬ ਇਹ 'ਚੋਂ ਕੋਈ ਕਮਾਈ ਕੀਤੀ ਆ।
ਸਹੀ ਹੈ ਜੀ।
ਹਾਂਜੀ
ਹਾਂ, ਫਿਰ ਇਹ ਸਕੈਮ ਹੀ ਚੱਲੀ ਜਾਂਦਾ ਹਨਾ, ਬੂਟੇ ਵੇਚਣ ਖਾਤਰ ਹੀ ਲੋਕ ਝੂਠ ਮਾਰੀ ਜਾਂਦੇ ਆ ਵੀ ਲਾਓ ਇੰਨੇ ਕਿੱਲੇ ਲਾ ਲਓ, ਇੰਨੇ ਕਰੋੜ ਕਮਾਓ।
ਹਾਂਜੀ ਹਾਂਜੀ ਬਿਲਕੁਲ। ਬੂਟੇ ਹੂੰ ਇੱਕ ਸਕੈਮ ਬੂਟਿਆਂ ਦਾ ਹੋਰ ਚੱਲਿਆ ਸੀ ਦੋ ਚਾਰ ਸਾਲ ਪਹਿਲਾਂ, ਤੇ ਪੰਜ ਕੁ ਸਾਲ ਪਹਿਲਾਂ ਕੋਈ ਸਕੀਮ ਆਈ ਸੀ ਇੱਦਾਂ, ਕੁਝ ਬੰਦੇ ਆਏ ਸੀ ਬਾਹਰੋਂ, ਕੁਝ ਹਰਿਆਣੇ ਦੇ ਸੀ ਸ਼ਾਇਦ ਜਾਂ ਯੂਪੀ ਦੇ ਸੀ।
ਹਾਂਜੀ। ਹਾਂਜੀ।
ਉਹਨਾਂ ਨੇ ਇੱਥੇ ਸਾਡੇ ਥੋੜੇ ਪਿੰਡ ਦੇ ਲਾਗੇ ਬੰਨੇ ਵੀ ਨਾ, ਇੱਥੋਂ ਦੋ ਕਿਲੋਮੀਟਰ ਦੂਰ ਦੀ ਵੀ ਇੱਥੇ ਇੱਕ ਬਾਗ ਆਪਣਾ ਲਾਤਾ, ਕਿਸੇ ਤੋਂ ਸਪੈਦਾ ਲਵਾਤਾ ਦੋ ਕਿੱਲੇ ਚਾਰ ਕਿੱਲੇ।
ਹਾਂਜੀ। ਅੱਛਾ ਜੀ।
ਹੂੰ ਔਰ ਇਹ ਗੱਲ ਕਹੀ ਵੀ ਤੁਸੀਂ ਇਹ ਪੈਂਤੀ ਚਾਲੀ ਹਜ਼ਾਰ ਰੁਪਈਆ ਉਹ ਇੱਕ ਏਕੜ ਦਾ ਲੈਂਦੇ ਸੀ, ਵਿੱਚੇ ਬੂਟੇ ਉਹਨਾਂ ਦੇ ਅਸੀਂ ਲਾ ਦਾਂਗੇ ਤੇ ਪੰਜ ਸਾਲ ਬਾਅਦ ਜੀ ਅਸੀਂ ਤੁਹਾਨੂੰ ਇੰਨੇ ਲੱਖ ਰੁਪਈਆ ਦੇ ਜਾਣਾ ਹੈਗਾ ਵਾ, ਪਰ ਬੂਟੇ ਦਾ ਤੁਹਾਨੂੰ ਇੰਨੇ ਹਜ਼ਾਰ ਦੇ ਜਾਣਾ ਵਾ।
ਹਾਂਜੀ। ਹਾਂਜੀ। ਹਾਂਜੀ।
ਉਹ ਜੋ ਕੈਲਕੂਲੇਸ਼ਨ ਕਰਦੇ ਸੀ ਉਹ ਬੜੀ ਵੱਡੀ ਇੱਕ ਰਕਮ, ਬੜੀ ਵੱਡੀ ਇੱਕ ਅਮਾਉਂਟ ਜਿਹੜੀ ਸੀ ਉਹ ਉਹਨਾਂ ਨੂੰ ਕਿਸਾਨ ਨੂੰ ਕਹਿ ਦਿੰਦੇ ਸੀ, ਲੋਕੀ ਖੁਸ਼ ਹੋ ਜਾਂਦੇ ਸੀ।
ਹਾਂਜੀ। ਹਾਂਜੀ।
ਪੰਜ ਸਾਲ ਬਾਅਦ ਤੇ ਵਾਕਈ ਬੂਟਾ ਇੰਨੇ ਦਾ ਹੋ ਜਾਣਾ, ਔਰ ਕਹਿੰਦੇ ਸੀ ਖਰੀਦਾਂਗੇ ਵੀ ਅਸੀਂ।
ਹਾਂਜੀ। ਅੱਛਾ।
ਤੇ ਕਿਸਾਨ ਇਸ ਗੱਲ ਦੇ ਵਿੱਚ ਆ ਜਾਂਦਾ ਸੀ ਵੀ ਜੋ ਖਰੀਦਾਂਗੇ ਤੁਸੀਂ, ਪਰ ਜੇ ਬਾਈ ਚਾਂਸ ਤੁਸੀਂ ਭੱਜ ਗਏ ਤਾਂ ਤੇ ਜੇ ਉਹ ਮਤਲਬ ਸਵਾਲ ਕਰਦਾ ਸੀ ਵੀ ਤੁਸੀਂ ਭੱਜ ਗਏ ਤਾਂ, ਤੇ ਉਹ ਅੱਗੋਂ ਇੱਕ ਘੜਿਆ ਘੜਾਇਆ ਜਵਾਬ ਇਹ ਦਿੰਦੇ ਸੀ, ਜੇ ਅਸੀਂ ਭੱਜ ਜਾਂਗੇ ਛਪਾਈ ਦੇ ਤਾਂ ਤੁਹਾਡੇ ਕੋਲ ਹੀ ਆ, ਤੁਹਾਡੇ ਮਾਰਕੀਟ ਦੇ ਵਿੱਚ ਇੰਨੇ ਨੂੰ ਵਿਕ ਜਾਣੇ ਆ।
ਹਾਂਜੀ। ਹਾਂਜੀ ਹਾਂਜੀ, ਸਹੀ ਆ।
ਤੇ ਜਦੋਂ ਕਿ ਮਾਰਕੀਟ ਦੇ ਵਿੱਚ ਜਾਂਦੇ ਹਾਂ, ਉਹ ਤਾਂ ਤੁੱਲ ਕੇ ਤੇ ਉਹਦੇ ਲੱਕੜ ਦੇ ਭਾਅ ਚੱਲ ਜਾਂਦਾ ਸੀ, ਉਹ ਮਤਲਬ ਬਾਲਣ ਦੇ ਭਾਅ ਚੱਲ ਜਾਂਦਾ ਸੀ।
ਹਾਂ, ਬਾਲਣ ਦੇ ਭਾਅ, ਪਰ ਉਹਨਾਂ ਦਾ ਜਿਹੜਾ ਦੱਸਿਆ ਰੇਟ ਸੀ ਉਹ ਕਿਤੇ ਉੱਤੇ ਸੀ।
ਹੂੰ ਤੇ ਉਹ ਤਾਂ ਉਹ ਤਾਂ ਉਹ ਤਾਂ ਬਹੁਤ ਜ਼ਿਆਦਾ ਮਤਲਬ ਫਰਕ ਨਿਕਲਦਾ ਸੀ।
ਹਾਂਜੀ,
ਉਹ ਤੇ ਉਹਨੇ ਸਾਲ ਦਾ ਜਿਹੜਾ ਉਹਨਾਂ ਦਾ ਕਣਕ ਝੋਨੇ ਦਾ ਸੀ, ਉਸ ਤੋਂ ਵੀ ਕਈ ਹਿੱਸੇ ਜਿਹੜਾ ਉਹ ਥੱਲੇ ਚੱਲ ਜਾਂਦਾ ਸੀ।
ਥੱਲੇ ਰਹਿ ਜਾਂਦਾ ਸੀਗਾ ਰੁੱਖ।
ਹਾਂਜੀ, ਤੇ ਉਸ ਤੋਂ ਬਾਅਦ ਇਹਨੂੰ ਵੱਢਣਾ ਪੁੱਟਣਾ ਕਰਨਾ, ਪੈਲੀ ਦੀ ਖਰਾਬ ਕਰਨੀ, ਕਈ ਕੁਛ।
ਸਹੀ ਆ। ਹਾਂਜੀ ਹਾਂ, ਇਵੇਂ ਹੀ ਆ।
ਤੇ ਜਿਹੜੇ ਪਹਿਲਾਂ ਹੀ ਚਾਲੀ ਪੰਜਾਹ ਹਜ਼ਾਰ ਰੁਪਈਆ ਦੇ ਬਣਾ, ਉਹਨਾਂ ਨੂੰ ਤਾਂ ਆਪਣੀ ਚਾਲੀ ਹਜ਼ਾਰ ਦਾ ਮਤਲਬ ਹੀ, ਉਹ ਇੱਥੋਂ ਲੱਖਾਂ ਕਰੋੜਾਂ ਰੁਪਈਏ ਇਕੱਠੇ ਕਰਕੇ ਪੰਜਾਬ ਦੇ ਕੋਲੋਂ ਤਾਂ ਉਹ ਚਲੇ ਗਏ।
ਹਾਂ, ਆ ਉਹ ਲੈ ਕੇ ਨਿਕਲ ਜਾਂਦੇ ਸੀ। ਹਾਂਜੀ
ਔਰ ਬੂਟਿਆਂ ਦੇ ਵਿੱਚ ਇਸ ਤਰੀਕੇ ਦਾ ਇੱਕ ਨਿੰਬੂਆਂ ਦੇ ਵਿੱਚ ਵੀ ਅੱਗੇ ਸਕੈਮ ਹੋਇਆ।
ਹਾਂਜੀ
ਯੂਪੀ ਦੇ ਲੋਕਾਂ ਨੇ ਆਣ ਕੇ ਜੜਾ ਜੜੂਏ ਬੂਟੇ ਜਿਹੜੇ ਨਿੰਬੂਆਂ ਦੇ ਥੱਲੇ ਉੱਗੇ ਹੁੰਦੇ ਨਾ, ਉਹ ਜੜ੍ਹਾਂ ਕੱਢ ਕੱਢ ਕੇ ਇੱਥੇ ਲੋਕਾਂ ਨੂੰ ਕਿੱਲਿਆਂ ਦੇ ਕਿੱਲੇ ਬਾਗ ਲਵਾਇਆ, ਤਰਨਤਾਰਨ ਦੇ ਏਰੀਏ ਦੇ ਵਿੱਚ ਵੀ ਲਾਇਆ ਵੀ ਇਹਦੇ ਨਿੰਬੂ ਜਿਹੜੇ ਆ ਬੜੇ ਵਧੀਆ ਜੀ, ਤੁਹਾਨੂੰ ਇੰਨੇ ਹਜ਼ਾਰਾਂ ਲੱਖਾਂ ਰੁਪਈਏ ਬਾਜਾ ਕਰਨੇ ਆ।
ਹਾਂਜੀ ਹਾਂਜੀ, ਅੱਛਾ ਜੀ। ਹਾਂਜੀ ਹਾਂਜੀ ਹਾਂਜੀ,
ਜਦੋਂ ਕਿ ਵੀਰ ਜੀ ਪੰਜਾਬ ਦੇ ਵਿੱਚ ਨਿੰਬੂ ਜਿਹੜਾ ਵਾ ਉਹ ਸਰਦੀਆਂ 'ਚ ਹੀ ਜ਼ਿਆਦਾ ਲੱਗਦਾ, ਗਰਮੀ 'ਚ ਬਹੁਤ ਘੱਟ ਲੱਗਦਾ।
ਸਹੀ ਹੈ ਜੀ।
ਕੁਝ ਇੱਕ ਦੋ ਕਿਸਮਾਂ ਹੈਗੀਆਂ ਜਿਹੜੀਆਂ ਮਤਲਬ ਗਰਮੀ ਦੇ ਵਿੱਚ ਫਲ ਦਿੰਦੀਆਂ, ਪਰ ਉਹ ਵੀ ਫਲ ਪ੍ਰੋਪਰ ਫਲ ਨਹੀਂ ਦਿੰਦੀਆਂ।
ਆਹੋ, ਜਿਵੇਂ ਆਪਣੇ ਘਰਾਂ 'ਚ ਵੀ ਬੂਟੇ ਆਪਣੇ ਵੀ ਘਰੇ ਲੱਗੇ ਹੋਏ ਆ ਦੋ ਤਿੰਨ, ਉਹ ਜਦੋਂ ਗਰਮੀ ਲੰਘ ਜਾਂਦੀ ਉਦੋਂ ਉਹਨੂੰ ਟੁੱਟਣ ਲੱਗਦੇ ਆ, ਜਦੋਂ ਲੋੜ ਆ ਉਦੋਂ ਨਹੀਂ ਲੱਗਦੇ।
ਜੇ ਹਾਂਜੀ ਹਾਂਜੀ ਹਾਂਜੀ, ਉਹ ਉਹ ਉਦੋਂ ਫਲ ਤੇ ਆਉਂਦੇ ਆ ਜ਼ਿਆਦਾਤਰ ਮਤਲਬ ਜਿਹੜਾ। ਹਾਂਜੀ ਹਾਂਜੀ, ਤੇ ਗਰਮੀ ਦੇ ਵਿੱਚ ਜਿਹੜਾ ਬੂਟਾ ਫਲ ਦੇਣ ਵਾਲਾ ਵਾ ਉਹ ਚਾਰ ਪੰਜ ਸਾਲ ਬਾਅਦ ਫਲ ਚੱਕਦਾ ਵਾ, ਤੇ ਉਹ ਸਰਦੀਆਂ 'ਚ ਜ਼ਿਆਦਾ ਦਿੰਦਾ, ਗਰਮੀ 'ਚ ਥੋੜਾ ਦਿੰਦਾ ਵਾ।
ਹਾਂ, ਹੂੰ, ਹਾਂ,
ਪਰ ਇਹ ਵੀ ਗਰਮੀਆਂ 'ਚ ਜਦੋਂ ਇੱਕ ਦੋ ਬੂਟੇ ਲਾਏ ਤੁਸੀਂ ਘਰ ਦਾ ਤੁਹਾਡਾ ਸਰ ਜਾਊਗਾ।
ਬਿਲਕੁਲ ਜੀ।
ਹਾਂਜੀ, ਤੁਹਾਨੂੰ ਮੁੱਲ ਲੈਣ ਦੀ ਲੋੜ ਨਹੀਂ ਪੈਂਦੀ, ਚਲੋ ਉਹ ਸਰ ਜਾਊਗਾ।
ਹਾਂਜੀ
ਪਰ ਜੇ ਤੁਸੀਂ ਕਮਰਸ਼ੀਅਲ ਕਰਕੇ ਉਹਨੂੰ ਵੀ ਨਿੰਬੂ ਅਸੀਂ ਗਰਮੀ ਦੇ ਵਿੱਚ ਵੇਚਣੇ ਆ, ਜਦੋਂ ਦੋ ਸੌ ਰੁਪਏ ਕਿਲੋ ਹੁੰਦੇ ਆ ਉਦੋਂ ਉਹ ਸਾਡੇ ਉਦੋਂ ਉਹਨੂੰ ਫਲ ਨਹੀਂ ਲੱਗਦਾ, ਉਦੋਂ ਉਹ ਨਹੀਂ ਵਿਕਣਾ।
ਹਾਂਜੀ, ਉਦੋਂ ਉਹਨੂੰ ਫਲ ਨਹੀਂ ਲੱਗਦਾ। ਹਾਂ, ਸਿਆਲਾਂ 'ਚ ਉਹਨੂੰ ਫਲ ਟੁੱਟ ਜਾਂਦਾ, ਜਦੋਂ ਨੂੰ ਗਰਮੀ ਆਉਂਦੀ ਉਦੋਂ ਨੂੰ ਕੁਝ ਵੀ ਨਹੀਂ ਹੁੰਦਾ ਪੱਲੇ।
ਹਾਂਜੀ ਹਾਂਜੀ ਹਾਂਜੀ, ਤੇ ਮੇਨ ਕਾਰਨ ਇਹੀ ਹੈਗਾ ਵਾ ਵੀ ਜਿਹੋ ਜਿਹੀ ਧਰਤੀ ਆ ਉੱਥੇ ਜ਼ਿਆਦਾਤਰ ਉਹੀ ਹੁਣ ਸਾਡੇ ਆਪਣੀ ਨਾਖਾਂ ਕਾਮਯਾਬ ਨੇ ਜ਼ਿਆਦੀਆਂ।
ਹਾਂਜੀ, ਨਾਸਪਾਤੀ ਜਿਹਨੂੰ ਕਹਿ ਦਿੰਦੇ।
ਹਾਂਜੀ, ਨਾਸ਼ਪਤੀ, ਹਾਂਜੀ ਬਿਲਕੁਲ ਜੀ, ਆਪਣੇ ਏਰੀਏ ਦੇ ਵਿੱਚ ਉਹ ਬਾਗ ਬੜੇ ਵਧੀਆ ਕਾਮਯਾਬ ਨੇ।
ਹਾਂਜੀ, ਸਹੀ ਹੈ ਜੀ।
ਜਿਹੜਾ ਸਾਨੂੰ ਕੁਦਰਤ ਨੇ ਤੋਹਫਾ ਦਿੱਤਾ, ਅਸੀਂ ਉਹਦੇ ਵਿੱਚ ਹੀ ਰਾਜੀ ਰਹਿਣ ਦੀ ਕੋਸ਼ਿਸ਼ ਕਰੀਏ।
ਹਾਂ, ਬਿਲਕੁਲ। ਆਹ ਵੀ ਕਹਿੰਦੇ ਖਾ ਲਓ ਭਾਵੇਂ ਥੋੜਾ ਖਾ ਲਓ ਪਰ ਚੰਗਾ ਖਾ ਲਓ ਕਹਿੰਦੇ ਜਿਵੇਂ, ਹਨਾ ਵੀ ਬਾਹਲਾ ਕਰ ਬਾਹਲਾ ਬਾਹਲਾ ਕਮਾਉਂਦੇ ਕਮਾਉਂਦੇ ਥੋੜੇ ਤੋਂ ਵੀ ਜਾਂਦਾ ਬੰਦਾ।
ਤੇ ਹਾਂਜੀ ਹਾਂਜੀ, ਜੇ ਇਹਨੂੰ ਕਮਰਸ਼ੀਅਲ ਦੇ ਤਰੀਕੇ ਨਾਲ ਕਰਨਾ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ,
ਤੇ ਸੇਮ ਇਹੀ ਕਹਾਣੀ ਜਿਹੜੀ ਆ ਇਹ ਚੰਦਨ ਦੀ ਆ।
ਠੀਕ ਹੈ ਜੀ।
ਸਾਡੇ ਕੁਝ ਵੀਰਾਂ ਭਰਾਵਾਂ ਨੇ ਮਤਲਬ ਕਾਫੀ ਵੱਡੇ ਪੱਧਰ ਤੇ ਦੋ ਕਿੱਲੇ ਪੰਜ ਕਿੱਲੇ ਜਾਂ ਮਤਲਬ ਲਾਏ ਹੋਏ ਆ।
ਹਾਂਜੀ
ਇਹ ਵਿਕਣੇ ਕਿੱਦਾਂ ਵਾ ਇਹ ਗੱਲ ਬਾਰੇ ਤੇ ਜੇ ਮਤਲਬ ਕੋਈ ਤਾਂ ਤੁਹਾਨੂੰ ਲੱਭਾ ਹੀ ਨਹੀਂਗਾ ਵੀ ਇਹ ਕਿੰਨਾ ਖਰੀਦ ਕੇ ਖੜਨੇ ਆ।
ਹਾਂਜੀ, ਸਹੀ ਹੈ ਜੀ।
ਤੇ ਜੇ ਉਹਦੀ ਵਧੀਆ ਕੁਆਲਿਟੀ ਨਾ ਬਣੀ ਤੇ ਫਿਰ ਇਹ ਕਦੀ ਵਾਸਤੇ ਨਹੀਂ, ਮਤਲਬ ਵੀ ਆਪਾਂ ਨੂੰ ਇਹਨਾਂ ਇਹਨਾਂ ਹਾਂਜੀ ਹਾਂਜੀ ਇੰਨਾ ਪੈਲੀ ਨੂੰ ਇੰਨਾ ਚਿਰ ਮੱਲ ਛੱਡਣਾ, ਰੋਕ ਛੱਡਣਾ।
ਹਾਂਜੀ, ਆ ਫਿਰ ਇੰਨੇ ਸਾਲ ਜਾਂ ਇੰਨਾ ਟਾਈਮ ਮਿਹਨਤ ਕਰਨ ਦਾ ਹਨਾ ਇਹਦੇ ਤੇ ਕੋਈ ਫਾਇਦਾ ਨਹੀਂ।
ਔਰ ਉਸ ਤੋਂ ਬਾਅਦ ਇਹ ਜਿਹੜੇ
ਹਾਂਜੀ, ਇਹ ਕਿੰਨੇ ਚਿਰ ਚ ਮੰਨ ਲਓ ਇਹ ਬੂਟਾ ਇਹ ਕਿੰਨੇ ਚਿਰ ਦਾ ਪਹਿਲਾਂ ਤਾਂ?
ਇਹ ਛੇ ਸਾਲ ਦਾ ਜੀ ਹੋ ਗਿਆ।
ਅੱਛਾ, ਭੋਰਾ ਕੀ ਬੂਟਾ ਛੇ ਸਾਲ ਦਾ ਵਾ।
ਹਾਂਜੀ ਹਾਂ, ਛੇ ਸਾਲ ਦਾ ਹੋ ਗਿਆ ਜੀ।
ਤੇ ਜਦੋਂ ਨੂੰ ਮੰਨ ਲਓ ਵੀ ਜਿਹੜੀ ਗਰੋਥ ਤੱਕ ਇਹਨੇ ਪਹੁੰਚ ਕੇ ਵੱਢਣ ਦੇ ਕਾਬਲ ਹੋਣਾ ਵਾ, ਉਹ ਕਿੰਨੇ ਸਾਲਾਂ ਚ ਹੋਊਗਾ?
ਇਹ ਬਾਰਾਂ ਕੁ ਸਾਲ ਦਾ ਜਿਹੜੇ ਆ ਨਾ ਕਰਨਾਟਕ ਵਾਲੀ ਸਾਈਡ ਤੇ ਜਿਹੜੇ ਉਹਨਾਂ ਨੇ ਬਾਗ ਲਾਏ ਨੇ, ਉਹ ਲੱਖ ਕੁ ਰੁਪਈਏ ਦਾ ਹੋ ਜਾਂਦਾ।
ਹਾਂਜੀ, ਇੱਕ ਬੂਟਾ।
ਹਾਂਜੀ, ਤੇ ਉੱਥੋਂ ਦੇ ਜਿਹੜੇ ਨੇ ਲੋਕ ਨੇ, ਉਹਨਾਂ ਦੇ ਦੱਸਣ ਮੁਤਾਬਕ ਆ ਵੀ ਅਸੀਂ ਲੱਖ ਸਵਾ ਲੱਖ ਰੁਪਏ ਦਾ ਸਾਡਾ ਇਹ ਬੂਟਾ ਵਿਕ ਜਾਂਦਾ।
ਅੱਛਾ, ਹਾਂਜੀ, ਬੂਟਾ ਵਿਕ ਜਾਂਦਾ।
ਹਾਂਜੀ, ਤੇ ਪਰ ਮੈਨੂੰ ਨੀ ਲੱਗਦਾ ਵੀ ਸਾਡਾ ਇਹ ਵਿਕੂਗਾ, ਕਿਉਂਕਿ ਇਹਦੇ ਵਿੱਚ ਉਹ ਕੁਆਲਿਟੀ ਬਣਨੀ ਨਹੀਂ ਇਹਦੇ ਵਿੱਚ ਉਹਨਾਂ ਤੇਲ ਜਾਂ ਨਾ।
ਸਹੀ ਹੈ ਜੀ। ਅੱਛਾ ਜੀ। ਸਹੀ ਹੈ ਜੀ, ਕਿਉਂਕਿ ਮੌਸਮ ਤੇ ਧਰਤੀ ਦਾ ਫਰਕ।
ਹਾਂਜੀ, ਸਭ ਤੋਂ ਜ਼ਿਆਦਾ ਮੇਨ ਜਿਹੜਾ ਵਾ ਵੀ ਉਹ ਆਪਣਾ ਇੱਥੋਂ ਪੌਣ ਪਾਣੀ ਜਿਹੜਾ ਵਾ ਇਹਦੇ ਅਨੁਕੂਲ ਹੀ ਨਹੀਂ ਹੈਗਾ।
ਸਹੀ ਹੈ ਜੀ।
ਹੁਣ ਜਿੱਦਾਂ ਮੰਨ ਲਓ ਆਪਾਂ ਉਹ ਸੇਬ ਦੀ ਗੱਲ ਕਰਦੇ ਆ, ਸੇਬ ਬੇਸ਼ੱਕ ਆਪਣੇ ਲੱਗੇ ਹੋਏ ਆ ਤੇ ਹਾਂਜੀ ਬੂਟਾ ਭਰਿਆ ਪਿਆ ਵਾ, ਤੇ ਇਹ ਅਸੀਂ ਕਮਰਸ਼ੀਅਲ ਨਹੀਂ ਕਰ ਸਕਦੇ ਇਹਨੂੰ।
ਹਾਂਜੀ ਹਾਂਜੀ, ਬਿਲਕੁਲ ਲੱਗੇ ਪਿਆ, ਭਰਿਆ ਪਿਆ ਬੂਟਾ ਹਨਾ। ਹਾਂਜੀ, ਸਹੀ ਹੈ ਜੀ।
ਆਪਾਂ ਪਹਿਲਾਂ ਵੀ ਇਹ ਗੱਲ ਕੀਤੀ ਸੀ ਵੀ ਬਾਗ ਲਾਉਣਾ, ਤੁਸੀਂ ਬਾਗ ਨਹੀਂ ਲਾ ਸਕਦੇ ਇਹਦਾ, ਕਿਉਂਕਿ ਉਨੀ ਕੁਆਲਿਟੀ ਜਿਹੜੀ ਕਸ਼ਮੀਰ ਦੇ ਵਿੱਚ ਬਣਦੀ ਆ, ਅਸਲੀਅਤ ਗੱਲ ਇਹ ਹੈਗੀ ਆ ਵੀ ਉਹ ਆਪਣੇ ਨਹੀਂ ਬਣਨੀ।
ਤਾਂ ਵੀ ਜੇ ਬਾਗ ਲਾਉਣਾ ਚਾਹੀਏ ਨਹੀਂ ਲਾ ਸਕਦੇ ਨਾ। ਸਹੀ ਹੈ ਜੀ। ਆਵੇ ਲੱਗੇ ਬਹੁਤ ਆ। ਹਾਂਜੀ, ਬਿਲਕੁਲ।
ਹਾਂ, ਸਾਨੂੰ ਸ਼ੌਂਕ ਹੈ ਬੂਟੇ ਲਾਉਣ ਦਾ, ਅਸੀਂ ਇਹ ਬੂਟੇ ਲਾਏ ਆ, ਸੋਹਣੇ ਲੱਗਦੇ ਆ, ਥੋੜਾ ਬਹੁਤਾ ਫਲ ਆਪਣਾ ਜਿਹੜਾ ਵਾ ਇਹ ਮਿੱਠਾ ਹੁੰਦਾ ਵਾ ਵੀ ਆਪਾਂ ਇਹ ਖਾ ਲੈਂਦੇ ਆ, ਖਾਣ ਜੋਗਾ ਮਿਲ ਜਾਂਦਾ ਵਾ, ਪਰ ਇਹਨੂੰ ਆਪਾਂ ਵੇਚ ਨਹੀਂ ਸਕਦੇ।
ਹਾਂ, ਬਿਲਕੁਲ। ਹਾਂਜੀ ਹਾਂਜੀ, ਖਾਣ ਜੋਗਾ ਤਾਂ ਮਿਲ ਸਕਦਾ ਇਹਦੇ ਤੋਂ। ਹਾਂਜੀ, ਹਾਂ, ਵੀ ਜੇ ਚਾਹੀਏ ਵੀ ਹਨਾ ਆਪਾਂ ਆਪਦਾ ਬਾਗ ਲਾ ਲਾਂਗੇ ਤੇ ਹਨਾ ਕਮਰਸ਼ੀਅਲ ਤੌਰ ਤੇ ਨਹੀਂ ਇਹਦਾ ਨਹੀਂ ਕਰ ਸਕਦੇ।
ਉਹਦੇ ਕਾਫੀ ਕਾਰਨ ਹੈਗੇ ਨੇ। ਹਾਂਜੀ ਹਾਂਜੀ, ਤੇ ਇਹਦੇ ਚੋਂ ਅਸੀਂ ਕਮਾਈ ਕਰ ਲਾਂਗੇ, ਉਹ ਗੱਲ ਨਹੀਂ ਬਣਨੀ। ਇਹਨੂੰ ਮਾਰਕੀਟ ਦੇ ਵਿੱਚ ਲੋਕਾਂ ਨੇ ਪਸੰਦ ਹੀ ਨਹੀਂ ਕਰਨਾ, ਇੰਨਾ ਖੱਟਾ ਰਹਿ ਜਾਣਾ ਇਹਨੇ, ਉਹਦੇ ਵਿੱਚ ਮਿਠਾਸ ਹੀ ਨਹੀਂ ਆਉਣੀ ਹੈਗੀ।
ਹਾਂਜੀ, ਬਿਲਕੁਲ ਜੀ। ਹਾਂ, ਤੇ ਇਹਦਾ ਮੁੱਖ ਕਾਰਨ ਇਹੀ ਹੈ ਜਿਹੜਾ ਆਪਾਂ ਪਹਿਲਾਂ ਦੱਸ ਕੇ ਹਟੇ ਆ ਨਾ, ਵੀ ਜਿਹੜਾ ਵਾਤਾਵਰਨ ਆ ਉਹ ਇਹਨਾਂ ਵਾਸਤੇ ਇੱਥੋਂ ਦਾ ਜਿਹੜਾ ਉਹ ਨਹੀਂ ਸਹੀ ਹੈ ਨਾ।
ਹੂੰ ਤੇ ਵੀ ਹਾਂਜੀ, ਉਹੀ ਫਿਰ ਪਹਿਲ ਮੁੱਖ ਕਾਰਨ ਉਹੀ ਹੈ ਜੀ। ਹਾਂਜੀ ਹਾਂਜੀ, ਉਹ ਉਹ ਨਹੀਂ ਹੈਗਾ। ਇਸ ਤੋਂ ਬਾਅਦ ਜਿਹੜਾ ਵਾ ਇਹ ਚੰਦਨ ਦੀ ਆਪਾਂ ਗੱਲ ਕਰਨ ਡਏ ਸੀ, ਸਭ ਤੋਂ ਬਿਹਤਰ ਜਿਹੜਾ ਵਾ ਉਹ ਕਰਨਾਟਕਾ ਦਾ ਹੈਗਾ ਵਾ ਲਾਲ ਚੰਦਨ।
ਹਾਂਜੀ ਹਾਂਜੀ ਹਾਂਜੀ
ਦੋ ਤਰ੍ਹਾਂ ਦਾ ਆਉਂਦਾ, ਇਹ ਵਾਈਟ ਹੈਗਾ ਸਾਡੇ ਕੋਲ ਲੱਗਾ ਆ ਜਿਹੜਾ।
ਹਾਂਜੀ। ਅੱਛਾ, ਇਹ ਵਾਈਟ ਚੰਦਨ ਆ।
ਉਸ ਤੋਂ ਬਾਅਦ ਅਸੀਂ ਲਾਲ ਚੰਦਨ ਵੀ ਉਹਦਾ ਲਾਇਆ ਵਾ, ਉਹਨੂੰ ਸਰਦੀ ਜ਼ਿਆਦਾ ਮਾਰਦੀ, ਮਤਲਬ ਤੋੜਨਾ ਥੋੜਾ ਜਿਹਾ ਔਖਾ ਵਾ, ਇਹ ਥੋੜਾ ਸੌਖਾ ਚੱਲ ਜਾਂਦਾ।
ਸਹੀ ਹੈ ਜੀ। ਅੱਛਾ ਜੀ। ਸਹੀ ਹੈ ਜੀ।
ਤੇ ਇਹ ਆਪਣੇ ਕੋਲ ਚੱਲ ਗਿਆ ਵਾ, ਉਹ ਸਾਡੇ ਕੋਲ ਬੂਟੇ ਮਰ ਗਏ ਹੋਏ ਸੀ।
ਹਾਂਜੀ
ਕੋਈ ਵੀਰ ਭਰਾ ਹੋਰ ਜਿਹੜੇ ਨੇ ਲਾਉਣ ਵਾਲੇ, ਮਿਹਨਤ ਕਰਨ ਵਾਲੇ, ਉਹ ਤੋੜ ਸਕਦੇ ਨੇ, ਮਤਲਬ ਚੱਲ ਪਊਗਾ।
ਹਾਂਜੀ, ਸਹੀ ਹੈ ਜੀ। ਹਾਂਜੀ
ਪਰ ਫਿਰ ਵੀ ਗੱਲ ਮੁੱਕਦੀ ਇੱਥੇ ਆ ਜਾਣੀ ਆ ਵੀ ਆਪਾਂ ਇਹਦੀ ਖੇਤੀ ਜਿਹੜੀ ਆ ਉਸ ਵਿੱਚ ਚੱਕਰ 'ਚ ਨਾ ਪਈਏ।
ਹਾਂਜੀ
ਹਾਂ, ਤੁਸੀਂ ਚੰਦਨ ਲਾਓ, ਟ੍ਰਾਇਲ ਕਰੀਏ, ਅੱਗੇ ਵਧੀਏ ਹੌਲੀ ਹੌਲੀ।
ਹਾਂਜੀ ਹਾਂਜੀ, ਵੀ ਕਿਸੇ ਦੇ ਪਿੱਛੇ ਲੱਗ ਕੇ ਕੋਈ ਵੱਡਾ ਪੰਗਾ ਨਾ ਲੈ ਲਈਏ।
ਹਾਂਜੀ, ਕਿਸੇ ਦੇ ਪਿੱਛੇ ਲੱਗ ਕੇ ਮਤਲਬ ਜਿਹੜਾ ਨਾ ਵੀ ਇਸ ਚੱਕਰ ਦੇ ਵਿੱਚ ਵੀ ਅਸੀਂ ਲੱਖਾਂ ਕਮਾ ਲਾਂਗੇ ਜਾਂ ਕਰੋੜਾਂ ਕਮਾ ਲਾਂਗੇ, ਉਹਦੇ ਵਾਸਤੇ ਮਤਲਬ ਆਪਾਂ ਇਹਨੂੰ ਚੱਕਰ ਨੂੰ ਨਾ ਪਈਏ।
ਹਾਂ ਹਾਂਜੀ, ਹਾਂ। ਤੇ ਜਿਹੜੇ ਆਪਾਂ ਇਹ ਵੀਰੇ ਬੂਟੇ ਲਾਏ ਆ ਜਿਵੇਂ ਆਹ ਚੰਦਨ ਦੇ, ਤੇ ਇਹ ਆਪਾਂ ਮੰਨ ਲਓ ਕਿੱਥੋਂ ਲੈ ਕੇ ਆਂਦੇ ਆ ਜਾਂ ਵੀ ਕਿਹੜੀ ਬਰੀਡ ਆ ਇਹ?
ਹਾਂਜੀ ਹਾਂਜੀ, ਇਹ ਵੀਰ ਜੀ ਇਹ ਬੂਟੇ ਅਸੀਂ ਲਿਆਂਦੇ ਸੀ ਬੜੌਦੇ ਤੋਂ, ਵਡੋਦਰਾ ਤੋਂ।
ਅੱਛਾ ਜੀ। ਹਾਂਜੀ।
ਆਪਣੇ ਉੱਥੇ ਇੱਕ ਡਾਕਟਰ ਨੇ, ਡਾਕਟਰ ਰਮੇਸ਼ ਸਾਹਿਬ, ਉਹਨਾਂ ਦੇ ਲੈਬੋਰਟਰੀ, ਉਹਨਾਂ ਨੇ ਮਤਲਬ ਇਹ ਟਿਸ਼ੂ ਕਲਚਰ ਤੋਂ ਆਪਣੇ ਕੇਲੇ ਦੀ ਖੇਤੀ ਵੀ ਕਰਦੇ, ਉਹ ਤਿਆਰ ਕਰਦੇ ਨੇ ਪੌਦ, ਤੇ ਉਹ ਚੰਦਨ ਦਾ ਵੀ ਪੌਦ ਤਿਆਰ ਕਰਦੇ ਸੀ।
ਅੱਛਾ ਜੀ। ਹਾਂਜੀ ਹਾਂਜੀ
ਮੈਂ ਹਜ਼ੂਰ ਸਾਹਿਬ ਗਏ ਸੀ ਅਸੀਂ ਆਪਣੀ ਫੈਮਿਲੀ ਸਮੇਤ ਆਪਣੀ ਗੱਡੀ ਦੇ, ਤੇ ਉੱਥੋਂ ਵਾਪਸੀ ਤੇ ਆਉਂਦਿਆਂ ਉਹਨਾਂ ਕੋਲੋਂ ਅਸੀਂ ਬੂਟੇ ਲੈ ਕੇ ਆਏ, ਔਰ ਉਹਨਾਂ ਨੇ ਸਾਨੂੰ ਇਹੀ ਸਲਾਹ ਦਿੱਤੀ ਸੀ ਵੀ ਤੁਸੀਂ ਦਸ ਬੂਟੇ ਜਾਂ ਪੰਦਰਾਂ ਬੂਟੇ ਜਾਂ ਪੰਜ ਬੂਟੇ ਜਿਹੜੇ ਆ ਨਾ, ਤੁਸੀਂ ਇੱਧਰ ਲਾ ਕੇ ਤੇ ਦੇਖੋ ਇੱਕ ਵਾਰੀ, ਇੱਕ ਟਰਾਇਲ ਦੇ ਟਰਾਇਲ ਦੇ ਤੌਰ ਤੇ।
ਹਾਂਜੀ। ਸਹੀ ਹੈ ਜੀ। ਹਾਂਜੀ ਹਾਂਜੀ, ਵੀ ਇੱਕ ਟ੍ਰਾਇਲ ਤੌਰ ਤੇ। ਹਾਂਜੀ
ਔਰ ਉਹ ਤੋਂ ਸਾਲ ਬਾਅਦ, ਛੇ ਮਹੀਨੇ ਬਾਅਦ ਅਸੀਂ ਉਹਨਾਂ ਨੂੰ ਫੋਨ ਕਰਦੇ ਰਹਿੰਦੇ ਆ ਵੀ ਮਤਲਬ ਡਾਕਟਰ ਸਾਹਿਬ ਇਹ ਬੂਟੇ ਇਸ ਤਰੀਕੇ ਦੇ ਹੋ ਗਏ ਜੇ, ਏਡੇ ਵੱਡੇ ਹੋ ਗਏ ਜੀ।
ਹਾਂਜੀ ਹਾਂਜੀ।
ਹੂੰ ਔਰ ਬਕਾਇਦਾ ਇਹਨਾਂ ਦੀਆਂ ਫੋਟੋਆਂ ਲਾ ਕੇ ਉਹਨਾਂ ਨੂੰ ਭੇਜਦੇ ਰਹੀਦਾ, ਉਹਨਾਂ ਦੇ ਤਾਲਮੇਲ ਦੇ ਵਿੱਚ ਹੈਗੇ ਆ।
ਸਹੀ ਹੈ ਜੀ।
ਤੇ ਜਿਉਂ-ਜਿਉਂ ਇਹਦਾ ਗਾਂਹ ਅੱਗੇ ਰਿਜ਼ਲਟ ਆਊਗਾ, ਉਸੇ ਤਰੀਕੇ ਨਾਲ ਹੀ ਮਤਲਬ ਦਰਸ਼ਕਾਂ ਨੂੰ ਜਿਹੜਾ ਵਾ ਉਹ ਦੱਸਦੇ ਰਵਾਂਗੇ ਵੀ ਆਪਾਂ ਕਿੱਥੋਂ ਕੁ ਤੱਕ ਪਹੁੰਚ ਰਹੇ ਆ।
ਸਹੀ ਹੈ ਜੀ।
ਜੇ ਤਾਂ ਇਹ ਪ੍ਰੋਫਿਟ ਵਾਲਾ ਸੌਦਾ ਹੁੰਦਾ ਵਾ ਤੇ ਫਿਰ ਤਾਂ ਅਸੀਂ ਸਲਾਹ ਦੇਵਾਂਗੇ ਵੀ ਤੁਸੀਂ ਵੱਧ ਤੋਂ ਵੱਧ ਮਤਲਬ ਇਸ ਦੇ ਕੰਮ ਦੇ ਵਿੱਚ ਆ ਜਾਓ।
ਹਾਂਜੀ ਹਾਂਜੀ, ਬਿਲਕੁਲ। ਹਾਂ, ਕਿਉਂਕਿ ਤੁਹਾਡਾ ਖੁਦ ਦਾ ਨਰਸਰੀ ਦਾ ਕੰਮ ਆ, ਤੁਸੀਂ ਤਾਂ।
ਹੂੰ ਤੇ ਹਾਂਜੀ ਬਿਲਕੁਲ ਜੀ, ਨਹੀਂ ਤੇ
ਹਾਂ, ਇੱਕ ਗੱਲ ਦਰਸ਼ਕੋ ਇੱਥੇ ਵੇਖੋ ਖਾਸ ਆ ਵੀ ਬਾਈ ਹੁਣਾਂ ਦਾ ਖੁਦ ਦਾ ਨਰਸਰੀ ਦਾ ਕੰਮ ਆ, ਚਾਹਣ ਤਾਂ ਲੋਕਾਂ ਨੂੰ ਝੂਠ ਮਾਰ ਕੇ ਬੂਟੇ ਵੇਚ ਸਕਦੇ ਆ। ਭਾਈ ਚੰਦਨ ਲਾਓ ਤੇ ਲੱਖਾਂ ਕਮਾਓ, ਜਿਵੇਂ ਲੋਕ ਕਰੀ ਜਾ ਰਹੇ ਆ, ਲੋਕਾਂ ਨਾਲ ਧੋਖਾ ਹੋ ਰਿਹਾ ਵਾ ਪੰਜਾਬ ਦੇ ਵਿੱਚ। ਤੇ ਪਰ ਇਹਨਾਂ ਦੀ ਖੁਦ ਦੀ ਨਰਸਰੀ ਆ, ਪਰ ਆਪ ਦਾ ਮੁਨਾਫਾ ਨਾ ਦੇਖਦੇ ਹੋਏ ਵੀ ਇੱਕ ਗੁਰੂ ਸਾਹਿਬ ਨੂੰ ਮੰਨਣ ਵਾਲੇ ਆ, ਇਸ ਗੱਲੋਂ ਵੀ ਕਿਸੇ ਨਾਲ ਠੱਗੀ ਧੋਖਾ ਨਾ ਕਰਨ ਦੇ ਕਰਕੇ ਉਹਨਾਂ ਨੇ ਆਪਾਂ ਨੂੰ ਸੱਚ ਦੱਸਿਆ ਵੀ ਭਾਈ ਸਾਹਿਬ ਟ੍ਰਾਇਲ ਤੌਰ ਤੇ ਬੂਟੇ ਜਿਹੜੇ ਉਹ ਪੰਜ ਚਾਰ ਲਾਓ, ਪਰ ਇਹ ਨਹੀਂ ਵੀ ਕੋਈ ਮੰਨ ਲਓ ਚਾਰ ਕਿੱਲੇ ਲਾ ਕੇ ਬਹਿ ਜੇ ਕਿਸੇ ਦੇ ਕਹਿਣ ਤੇ ਤੇ ਬਾਅਦ ਚ ਵਿੱਚੋਂ ਨਿਕਲੇ ਕੁਛ ਬਿਨਾਂ, ਹਨਾ ਵੀਰੇ?
ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਇਦਾਂ ਹੀ ਗੱਲ ਜੀ।
ਹਾਂਜੀ। ਇਹਨੂੰ ਜਿਹੜਾ ਛਾਂਗਣਾ ਵੀ ਪੈਂਦਾ, ਇਹਦੀ ਕੋਈ ਛੰਗਾਈ ਵੀ ਜ਼ਰੂਰੀ ਆ?
ਹਾਂਜੀ ਬਿਲਕੁਲ ਜੀ, ਮਤਲਬ ਇੱਕ ਤਣਾ ਰੱਖਿਆ ਜਾਵੇ ਇਹ ਤਾਂ ਜ਼ਿਆਦਾ ਬਿਹਤਰ ਹੈਗਾ।
ਅੱਛਾ ਜੀ।
ਹੂੰ ਇਸ ਲਈ ਮਤਲਬ ਨਾ ਆਪਣੇ ਥੋੜ੍ਹੀ ਜਿਹੀ ਗਰਮੀ ਜ਼ਿਆਦਾ ਪੈਣ ਦੀ ਵਜ੍ਹਾ ਕਰਕੇ ਨਾ ਇਹਨੂੰ ਫਟਾਰ ਜ਼ਿਆਦਾ ਆਉਂਦੀ ਹੈ।
ਹਾਂਜੀ, ਸਹੀ ਹੈ ਜੀ।
ਹਾਂਜੀ, ਤੁਸੀਂ ਮਤਲਬ ਇਹ ਗੱਲ ਨੋਟ ਕੀਤੀ ਹੋਊਗੀ ਵੀ ਜਿਹੜਾ ਜ਼ਿਆਦਾ ਖੁਸ਼ਕ ਇਲਾਕੇ ਦੇ ਵਿੱਚ ਬੂਟਾ ਹੋਊਗਾ, ਥੋੜ੍ਹੀ ਜਿਹੀ ਗਰਮ ਇਲਾਕੇ ਦੇ ਵਿੱਚ ਬੂਟਾ ਹੋਊਗਾ, ਉਹਨੂੰ ਫਟਾਰ ਜ਼ਿਆਦਾ ਰਹਿੰਦੀ ਆ।
ਹਾਂਜੀ, ਸਹੀ ਹੈ ਜੀ।
ਇਹ ਪਪੂਲਰ ਦੀ ਆਪਾਂ ਗੱਲ ਕਰੀਏ ਇੱਕ ਮਿੰਟ ਇਹਦੇ ਚੰਦਨ ਤੋਂ ਥੋੜ੍ਹਾ ਜਿਹਾ ਹਟ ਕੇ, ਵੀ ਕਸ਼ਮੀਰ ਦੇ ਵਿੱਚ ਇਹੀ ਪਪੂਲਰ ਜਿਹੜਾ ਵਾ ਉਹਨੂੰ ਕੋਈ ਤਣਾ ਨਹੀਂ ਹੁੰਦਾ, ਪਾਸੇ ਨੂੰ ਟਾਹਣੀ ਕੋਈ ਨਹੀਂ ਹੁੰਦੀ, ਉਹ ਬਿਲਕੁਲ ਸਿੱਧੀ ਤੋੜ ਇੱਕ ਹੀ ਤਣਾ ਹੁੰਦਾ ਉੱਪਰ ਤੱਕ।
ਹਾਂਜੀ ਹਾਂਜੀ। ਅੱਛਾ ਜੀ। ਉੱਪਰ ਜਾ ਕੇ ਹਨਾ ਟਾਹਣੀਆਂ ਨਿਕਲਦੀਆਂ ਪਾਸਿਆਂ ਨੂੰ।
ਹਾਂਜੀ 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 ਉਹ ਵੀ ਛੋਟੀਆਂ ਛੋਟੀਆਂ ਟਾਹਣੀਆਂ ਨਿਕਲਦੀਆਂ, ਸਰਦੀ 'ਚ ਉਹ ਝੜ ਜਾਂਦੀਆਂ ਤੇ ਇੱਕ ਤਣਾ ਉਹਦਾ ਮਤਲਬ ਜਿਹੜਾ ਖਲੋਤਾ ਰਹਿੰਦਾ।
ਹਾਂ, ਸਹੀ ਹੈ ਜੀ। ਹਾਂਜੀ।
ਉਹੀ ਪਪੂਲਰ ਸਾਡੇ ਪੰਜਾਬ ਦੇ ਵਿੱਚ ਇੱਕ ਮਤਲਬ ਦਰਖਤ ਵਾਂਗੂ ਉਹਦੇ ਵੱਡੇ ਟਾਹਣ ਵੀ ਆਉਂਦੇ ਨੇ, ਉਹ ਬਣ ਜਾਂਦੇ ਜ਼ਿਆਦਾਤਰ।
ਅੱਛਾ ਅੱਛਾ ਅੱਛਾ।
ਹੁਣ ਕੁਝ ਨਸਲਾਂ ਨਵੀਆਂ ਆਈਆਂ ਨੇ ਹਾਈਬ੍ਰਿਡ, ਉਹ ਥੋੜ੍ਹੀਆਂ ਜਿਹੀਆਂ ਘੱਟ ਆਉਂਦੀਆਂ ਨੇ, ਬਟ ਉਹ ਮਤਲਬ ਇਹ ਦਿੱਕਤ ਹੈਗੀ ਆ ਮਤਲਬ ਆਪਣੇ ਤੇ ਜਿੱਦਾਂ ਦਾ ਕੋਈ ਪੌਣ ਪਾਣੀ ਜਾਂ ਹੁੰਦਾ ਵਾ ਮੌਸਮ, ਉਹਦੇ ਨਾਲ ਇੱਧਰ ਸਾਡੇ ਪੰਜਾਬ ਦੇ ਵਿੱਚ ਜਿਹੜਾ ਵਾ ਆਪਣਾ ਵਾ ਇਹਨੂੰ ਉਹ ਜ਼ਿਆਦੀਆਂ ਆਉਂਦੀਆਂ ਨੇ।
ਹਾਂਜੀ ਹਾਂਜੀ, ਸਹੀ ਹੈ ਜੀ।
ਹੂੰ ਇਸ ਲਈ ਇਸ ਲਈ ਇਸ ਕਰਕੇ ਇਹਨੂੰ ਛੰਗਾਈ ਕਰਨੀ ਪੈਂਦੀ ਆ।
ਇਹਦੇ ਕਰਕੇ ਇਹਨੂੰ ਛੰਗਾਈ ਕਰਨੀ ਪੈਂਦੀ ਹੈ। ਠੀਕ ਹੈ ਜੀ।
ਤੇ ਜਿਹੜੇ ਵੀਰਾਂ ਭਰਾਵਾਂ ਨੇ ਲਾਇਆ ਵਾ ਉਹ ਜ਼ਰੂਰੀ ਆ ਵੀ ਇਹਨੂੰ ਇਹਦੀ ਛੰਗਾਈ ਕਰਨ।
ਹਾਂਜੀ
ਸਾਡੇ ਕੋਲ ਵੀ ਪਹਿਲਾਂ ਛੰਗਾਈ, ਹੁਣ ਤੁਸੀਂ ਉਖੜ ਗਏ ਆ, ਉਹਦੀਆਂ ਦੋ ਸਾਂਗੜਾਂ ਹੋ ਗਈਆਂ ਦੇਖੋ, ਹੂੰ ਉਹ ਖਰਾਬ ਹੋ ਗਿਆ ਵਾ, ਔਰ ਇਹ ਸਾਹੀਂ ਬਾਅਦ ਵਿੱਚ ਮਤਲਬ ਜਿਹੜਾ ਇਹਨੂੰ ਉਹ ਛਾਂਗਿਆ ਵਾ।
ਹਾਂਜੀ ਹਾਂਜੀ। ਆਹ ਜਗ੍ਹਾ ਤੋਂ ਹਨਾ, ਆਵੇ ਆਹ ਜਗ੍ਹਾ ਦੇ ਵਿੱਚੋਂ ਵੀ ਮੰਨ ਲਓ ਲੇਟ ਛਾਂਗਿਆ।
ਹੂੰ ਹਾਂਜੀ ਹਾਂਜੀ ਲੇਟ ਛਾਂਗਿਆ ਵਾ।
ਹਾਂ,
ਤੇ ਹਾਲੇ ਵੀ ਇਹਦਾ ਮਤਲਬ ਜਿਹੜਾ ਵਾ ਇਹਦਾ ਚਾਹੀਦਾ ਸੀ ਵੀ ਇੱਕ ਹੀ ਤਣਾ ਰੱਖਿਆ ਜਾਂਦਾ, ਉਹਦਾ ਵੀ ਇੱਕ ਰੱਖਿਆ ਜਾਂਦਾ।
ਸਹੀ ਹੈ ਜੀ।
ਹੂੰ ਪਰ ਕੋਸ਼ਿਸ਼ ਤਾਂ ਜਿੱਦਾਂ ਉਹ ਬਣੇ ਨੇ।
ਤੇ ਇੱਕ ਚੀਜ਼ ਹੋਰ ਵੇਖ ਰਹੇ ਆ ਇਹਦੇ ਤੇ, ਜਿਹੜੇ ਪੱਤੇ ਆ ਸਾਰਿਆਂ ਨੂੰ ਪਰਲਾ ਰੁੱਖ ਆ ਜਿਹੜਾ ਇਹਨਾਂ ਦੇ ਵਿੱਚੋਂ ਖਾਸ ਕਰ ਜਾਂ ਵਿੱਚੋਂ ਇਹਦੇ ਵੀ ਆ ਹਨਾ, ਇਹਦੇ ਤਾਂ ਕੁਝ ਜਿਹੜੇ ਆ ਉਹ ਸਹੀ ਆਪਾਂ ਨੂੰ ਨਜ਼ਰ ਆ ਰਹੇ ਆ, ਕੁਝ ਪੱਤੇ ਆਏ ਆ ਜਿਵੇਂ ਵੀ ਇਕੱਠੇ ਹੋਏ ਹੁੰਦੇ ਪੱਤੇ।
ਹੂੰ ਹੂੰ
ਆਹ ਦੇਖੋ, ਆਹ ਵੇਖੋ, ਆਹ ਨੇੜਿਓਂ ਦਿਖਾ ਦਿਓ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਸਰ ਹਾਂਜੀ ਇਹ ਜਨਾਬ ਸਰਦੀ ਨਾਲ ਹੈ ਜੀ। ਹਾਂਜੀ
ਆਵੇ ਪੱਤੇ ਨਾ ਜਿਵੇਂ ਇਕੱਠੇ ਹੋਏ ਹੁੰਦੇ ਆ, ਵੀ ਐ ਬੰਦ ਜੇ ਹੋਏ ਪਏ ਆ। ਆਹ ਵੇਖੋ, ਆਹ ਪੱਤੇ ਸਾਰੇ ਇਕੱਠੇ ਹੋਏ ਪਏ ਆ, ਆਹ ਵੀ ਇਕੱਠੇ ਹੋਏ ਪਏ ਆ ਨਾ, ਉੱਪਰਲੇ ਵੀ ਸਾਰੇ ਤਾਂ ਤਾਂ ਹੀ ਮੈਂ ਦੇਖ ਰਿਹਾ ਵਾਂ।
ਬਿਲਕੁਲ ਜੀ, ਸਰਦੀ ਨਾਲ ਵਾ, ਇਹਨੂੰ ਕੋਈ ਵੀ ਸਮੱਸਿਆ ਹੋਰ ਨਹੀਂ ਹੈਗੀ।
ਇਹਦਾ ਕੀ ਕਾਰਨ ਆ ਜੀ?
ਇਹਦਾ ਜਨਾਬ ਸਰਦੀ ਕਰਕੇ ਹੈ ਜੀ ਇਹ, ਕਿਉਂਕਿ ਸਰਦੀਆਂ ਦੇ ਵਿੱਚ ਜਿਹੜਾ ਵਾ ਮਤਲਬ ਜਦੋਂ ਠੰਡ ਪੈਂਦੀ ਹੈ ਜ਼ਿਆਦੀ, ਉਦੋਂ ਇਹਦੀ ਗਰੋਥ ਰੁਕ ਜਾਂਦੀ ਆ, ਇਹ ਪੱਤੇ ਪੁਰਾਣੇ ਹੋ ਜਾਂਦੇ ਆ ਤੇ ਨਵੇਂ ਪੱਤੇ ਨਹੀਂ।
ਅੱਛਾ ਜੀ, ਅੱਛਾ, ਸਹੀ ਹੈ ਜੀ। ਇਹ ਸਰਦੀਆਂ ਵਾਲੇ ਪੱਤੇ ਆ ਜਿਹੜੇ ਇਕੱਠੇ ਹੋਏ ਪਏ ਆ ਨਾ।
ਹਾਂਜੀ ਇਹ ਸਰਦੀਆਂ ਵਾਲੇ ਪੱਤੇ ਆ, ਇਹ ਮੁੜ ਗਏ ਹੋਏ ਨੇ।
ਹਾਂਜੀ
ਹੁਣ ਮਤਲਬ ਮੌਸਮ ਜਿਹੜਾ ਵਾ ਚੇਂਜ ਹੋਇਆ, ਇਹ ਗਿਰ ਜਾਣੇ ਆ।
ਹਾਂਜੀ, ਸਹੀ ਹੈ ਜੀ।
ਔਰ ਜੇ ਤੁਸੀਂ ਦੂਜੀ ਗੱਲ ਨੋਟ ਕਰੋ ਵੀ ਜਿੰਨਾ ਉਹ ਪੱਤੇ ਮਤਲਬ ਜਿਹੜੇ ਆ ਨਾ ਨਵੇਂ ਨਿਕਲ ਰਹੇ ਨੇ, ਉਹ ਬਿਲਕੁਲ ਠੀਕ ਹੈਗੇ ਨੇ।
ਹਾਂਜੀ ਹਾਂਜੀ, ਆਹ ਜਿਵੇਂ ਆਹ ਆਹ ਵੇਖੋ ਹਨਾ, ਇੱਥੇ ਨਵਾਂ ਨਿਕਲਦਾ ਪੱਤਾ।
ਤੇ ਹੁਣ ਗਰਮੀ ਦੇ ਵਿੱਚ ਜਾ ਕੇ ਹਾਂਜੀ ਤੇ ਗਰਮੀ ਦੇ ਵਿੱਚ ਇਹਨੇ ਬਿਲਕੁਲ ਹਰੇ ਭਰੇ ਹੋਏ ਨਾ ਜੀ।
ਹਾਂ, ਆਹ ਵੇਖੋ, ਇੱਥੇ ਨਵੇਂ ਨਿਕਲੀ ਜਾਂਦੇ ਆ ਪੱਤੇ।
ਇਹ ਬਿਲਕੁਲ ਸਹੀ ਆ ਹਨਾ, ਜਿਵੇਂ ਆਮ ਪੱਤਾ ਹੁੰਦਾ।
ਹਾਂਜੀ
ਸਹੀ। ਤੇ ਬਾਕੀ ਇਹਨੂੰ ਕੋਈ ਫਲ ਜਾਂ ਕੋਈ ਫੁੱਲ ਜਾਂ ਕੋਈ ਬੀ ਕੁਛ ਚੀਜ਼ ਲੱਗਦੀ ਵੀ ਆ ਜਾਂ ਨਹੀਂ?
ਹਾਂਜੀ ਹਾਂਜੀ ਇਹਨੂੰ ਛੋਟੇ ਜਿਹੇ ਬੀ ਆਪਣੇ ਲੱਗਦੇ ਨੇ ਫੁੱਲ, ਤੇ ਕਾਫੀ ਬੂਟਾ ਉੱਤੋਂ ਮਤਲਬ ਫੁੱਲਾਂ ਨਾਲ ਭਰ ਜਾਂਦਾ ਏ।
ਅੱਛਾ ਜੀ, ਸਹੀ ਹੈ ਜੀ।
ਹਾਂਜੀ, ਤੇ ਉਹਦੇ ਵਿੱਚੋਂ ਹੁਣ ਪਿਛਲੇ ਸਾਲ ਤੋਂ ਇਹਨੂੰ ਥੋੜ੍ਹਾ ਜਿਹਾ ਬੀਜ ਵੀ ਲੱਗਣਾ ਸ਼ੁਰੂ ਹੋ ਗਿਆ ਵਾ।
ਹਾਂਜੀ ਹਾਂਜੀ
ਹਾਂਜੀ, ਇੱਥੇ ਕੋਈ ਵਿਰਲਾ ਵਿਰਲਾ ਬੀਜ ਲੱਗਾ ਹੋਣਾ, ਤੁਸੀਂ ਦੇਖੋਗੇ।
ਹਾਂਜੀ, ਉਹ ਸਾਹਮਣੇ ਦਿਸ ਰਿਹਾ ਆ ਵੀ, ਇੱਕ ਤਾਂ ਆਹ ਨੇੜੇ ਹੀ ਦਿਸਦਾ ਆਵੇ, ਆਹ ਵੀ ਲੱਗਾ ਹਨਾ, ਗਟੋਲੀ ਜੀ ਵਰਗਾ ਲੱਗਾ ਵਾ, ਜਿਵੇਂ ਨਿੰਮ ਦੀ ਨਮੋਲੀ ਹੁੰਦੀ ਆ ਜਾਂ ਗਟੋਲੀ ਕਹਿ ਦਿੰਨੇ ਆਪਾਂ ਉਹਨੂੰ, ਡੇਕ ਦੀ ਨੂੰ, ਧਰੇਕ ਦੀ ਨੂੰ, ਉਹਦੇ ਵਾਂਗੂ ਲੱਗਾ ਹੋਇਆ।
ਤੇ ਹਾਂਜੀ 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 ਹਾਂਜੀ
ਇੱਕ ਉਹ ਤਾਂ ਵੀ ਦਿਸਦਾ ਹਨਾ ਉੱਚਾ।
ਹਾਂਜੀ।
ਹਾਂਜੀ, ਕਿਤੇ ਕਿਤੇ ਹੈਗੇ ਆ।
ਤੇ ਇਹ ਗਰਮੀਆਂ ਦੇ ਵਿੱਚ ਮਤਲਬ ਕਿ ਕਿ ਇਹਦੇ ਆਪੇ ਗਾੜੀ ਉੱਗਣ ਦੀ ਸਮਰੱਥਾ ਵੀ ਰੱਖਦਾ ਵਾ, ਤੇ ਉੱਗ ਪੈਂਦਾ ਵਾ ਇਹ।
ਅੱਛਾ ਜੀ, ਅੱਛਾ, ਜਦੋਂ ਉਹਦਾ ਬੀ ਪੱਕ ਕੇ ਡਿੱਗ ਪੈਂਦਾ, ਨਵਾਂ ਬੂਟਾ ਉੱਗ ਆਉਂਦਾ।
ਹਾਂਜੀ ਹਾਂਜੀ, ਪੱਕ ਉਹ ਉੱਗ ਪੈਂਦਾ ਜੀ ਇਹ ਵੀ। ਹਾਂਜੀ, ਨਵਾਂ ਬੂਟਾ ਉੱਗ ਆਉਂਦਾ।
ਸਹੀ ਹੈ ਜੀ। ਇੱਕ ਵੀਰੇ ਇਹ ਵੀ ਗੱਲ ਸੁਣਨ ਚ ਆਉਂਦੀ ਆ, ਜਿਵੇਂ ਆਪਾਂ ਗੱਲ ਕਰਦੇ ਆ ਵੀ ਇਹ ਇਹਦੀ ਬਲੈਕ ਦੇ ਵਿੱਚ ਵੀ ਕੋਈ ਹੈ ਇਦਾਂ ਦਾ ਕੁਝ
ਹਾਂਜੀ ਹਾਂਜੀ, ਇਹ ਬਿਲਕੁਲ ਜੀ, ਜਿਹੜਾ ਚੰਦਨ ਹੀ ਨਾ, ਉਹ ਭਾਰਤ ਦੇ ਵਿੱਚ ਇਹਦਾ ਜਿਹੜਾ ਵੱਡਾ ਤਸਕਰ ਵੀਰੱਪਣ, ਹਾਂ, ਉੱਤੇ ਕਾਫੀ ਡਾਕੂਮੈਂਟਰੀਆਂ ਬਣੀਆਂ, ਮੂਵੀ ਬਣੀਆਂ ਵਗੈਰਾ, ਮਤਲਬ ਉਹਨੇ ਤਸਕਰੀ ਕੀਤੀ ਇਹਦੀ ਜੰਗਲਾਂ ਦੇ ਵਿੱਚੋਂ, ਕਰਨਾਟਕ ਦੇ ਜੰਗਲਾਂ ਦੇ ਵਿੱਚੋਂ ਬਹੁਤ ਉਹਨੇ ਚੰਦਨ ਵੱਢ ਕੇ ਵੇਚਿਆ ਵਾ।
ਵੀ ਚੰਦਨ ਦੀ ਬਲੈਕ? ਹਾਂਜੀ ਹਾਂਜੀ ਹਾਂਜੀ, ਬਹੁਤ ਕੁਝ ਬਣਿਆ। ਹਾਂਜੀ ਬਿਲਕੁਲ। ਹਾਂਜੀ ਹਾਂਜੀ ਹਾਂਜੀ,
ਤੇ ਇਹਨੂੰ ਇਹਦੀ ਬਲੈਕ ਬਹੁਤ ਜ਼ਿਆਦਾ, ਮਤਲਬ ਵੀ ਇਹ ਇੱਕ ਧੰਦਾ ਕਾਫੀ ਵੱਡੇ ਪੱਧਰ ਤੇ ਮਾਫੀਆ ਦਾ ਵੀ ਚੱਲਿਆ ਹੈਗਾ।
ਸਹੀ ਹੈ ਜੀ।
ਤੇ ਦੋ ਹਜ਼ਾਰ ਦੋ ਤੱਕ ਇਹਦੇ ਤੇ ਨਾ ਪਾਬੰਦੀ ਸੀ ਭਾਰਤ ਸਰਕਾਰ ਵੱਲੋਂ ਵੀ ਤੁਸੀਂ ਇਹਨੂੰ ਵੇਚ ਨਹੀਂ ਸਕਦੇ ਕਿਸੇ ਬੰਨਿਓ ਵੀ।
ਅੱਛਾ ਜੀ,
ਤੁਸੀਂ ਭਾਵੇਂ ਬੇਸ਼ੱਕ ਆਪਣੇ ਬੂਟਾ ਘਰ 'ਚ ਵੀ ਲਗਾਇਆ ਹੋਇਆ ਵਾ, ਪਰ ਉਹ ਵੀ ਤੁਸੀਂ ਮਤਲਬ ਬਾਜ਼ਾਰ ਦੇ ਵਿੱਚ ਵੇਚਣ ਜਾਓਗੇ ਤਾਂ ਤੁਸੀਂ ਉਹ ਬਲੈਕ ਦੇ ਵਿੱਚ ਫੜੇ ਜਾਓਗੇ ਵੀ ਇਹ ਤੁਸੀਂ ਕਿੱਥੋਂ ਲੈ ਕੇ ਆਏ ਜੀ, ਇਹ ਮਤਲਬ ਚੋਰੀ ਦਾ ਮੰਨਿਆ ਜਾਊਗਾ।
ਸਹੀ ਹੈ ਜੀ। ਹਾਂਜੀ, ਸਹੀ ਆ। ਹਾਂਜੀ ਹਾਂਜੀ ਹਾਂਜੀ, ਸਹੀ ਹੈ ਜੀ।
ਫਿਰ ਇੱਕ ਆਲ ਇੰਡੀਆ ਸੈਂਡਲਵੁੱਡ ਮਤਲਬ ਐਸੋਸੀਏਸ਼ਨ ਬਣੀ, ਇੱਕ ਕਮੇਟੀ ਬਣੀ, ਉਹਨਾਂ ਨੇ ਮਤਲਬ ਇਹਨੂੰ ਇਹ ਪਾਸ ਕਰਵਾਇਆ ਹੈ ਸਰਕਾਰ ਦੇ ਕੋਲੋਂ ਕਿ ਇਦਾਂ ਦੇ ਚੰਦਨ ਬਿਲਕੁਲ ਖਤਮ ਹੋ ਜਾਊਗਾ, ਲਾਉਂਦਾ ਹੈਗਾ ਕੋਈ ਨਹੀਂ, ਵੱਢੀ ਸਾਰੇ ਜਾਂਦੇ ਆ ਤੇ ਜੰਗਲੀ ਰੁੱਖ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਹਾਂਜੀ ਹਾਂਜੀ ਬਿਲਕੁਲ।
ਫਿਰ ਭਾਰਤ ਸਰਕਾਰ ਨੇ ਇਹਦੇ ਤੇ ਮਤਲਬ ਜਿਹੜੀ ਪਾਬੰਦੀ ਉਹ ਚੱਕ ਦਿੱਤੀ।
ਅੱਛਾ ਜੀ।
ਹੂੰ ਦੋ ਹਜ਼ਾਰ ਦੋ ਜਾਂ ਤਿੰਨ ਦੇ ਲਾਗੇ ਬੰਨੇ, ਮਤਲਬ ਇਹਦੇ ਨੀਅਰ ਅਬਾਊਟ ਕਿਤੇ ਨਾ ਕਿਤੇ।
ਵੀ ਬਾਅਦ ਚ ਉਦੋਂ ਬਾਅਦ ਹੀ ਮੰਨ ਲਓ ਉੱਤੇ ਸ਼ੁਰੂ ਹੋਇਆ।
ਉਸ ਤੋਂ ਬਾਅਦ ਹਾਂਜੀ ਇਹ ਚੰਦਨ, ਹਾਂਜੀ ਹਾਂਜੀ, ਉਸ ਤੋਂ ਬਾਅਦ ਜਦੋਂ ਪਾਬੰਦੀ ਚੱਕਤੀ, ਉਹਨਾਂ ਨੇ ਕਿਹਾ ਵੀ ਤੁਸੀਂ ਲੋਕੀ ਜਿਹੜੇ ਲਾ ਸਕਦੇ ਜੇ, ਬਟ ਵੇਚੋਗੇ ਸਰਕਾਰ ਨੂੰ ਹੀ, ਵਿਕਣਾ ਸਰਕਾਰ ਦੇ ਥਰੂ ਹੀ ਆ, ਮਤਲਬ ਇਸ ਦਾ ਡਾਇਰੈਕਟ ਨਹੀਂ ਵਿਕਣਾ, ਵੇਚੋਗੇ ਸਰਕਾਰ ਨੂੰ ਹੀ।
ਹਾਂਜੀ ਹਾਂਜੀ। ਅੱਛਾ, ਵਿਕਣਾ ਸਰਕਾਰ ਥਰੂ ਹੀ ਆ ਵੀ ਇਹ ਨਹੀਂ ਡਾਇਰੈਕਟ। ਹਾਂ ਹਾਂਜੀ।
ਤੁਸੀਂ ਪੰਜ ਬੂਟੇ, ਮੈਨੂੰ ਵੀ ਉਹਨਾਂ ਡਾਕਟਰ ਸਾਹਿਬ ਨੇ ਇਹੀ ਗੱਲ ਕਹੀ ਸੀ ਵੀ ਤੁਸੀਂ ਇਹ ਪੰਜ ਬੂਟੇ ਲਾਉਣੇ ਜਾਂ ਦਸ ਬੂਟੇ ਲਾਉਣੇ, ਤੁਸੀਂ ਪਟਵਾਰੀ ਸਾਹਿਬ ਕੋਲ ਰਜਿਸਟਰ ਕਰਵਾ ਲਓ।
ਅੱਛਾ ਜੀ, ਇਹ ਹੁਣ ਰਜਿਸਟਰਡ ਆ ਆਪਣੇ ਬੂਟੇ।
ਹੂੰ ਵੀ ਜਦੋਂ ਇਹ ਵੇਚਣੇ ਹੋਣਗੇ। ਹਾਂਜੀ ਹਾਂਜੀ, ਤੁਸੀਂ ਪੰਜ ਬੂਟੇ ਜਾਂ ਦਸ ਜਿੰਨੇ ਵੀ ਲਾ ਰਹੇ ਜੇ, ਉਹ ਤੁਸੀਂ ਇੱਕ ਵਾਰੀ ਲਿਖਵਾ ਦਿਓ ਉਹਨਾਂ ਨੂੰ, ਕਿਉਂਕਿ ਵਿਕਣੇ ਇਹ ਸਰਕਾਰ ਦੇ ਜ਼ਰੀਏ ਹੀ ਹੈਗਾ ਆ।
ਸਹੀ ਹੈ ਜੀ। ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਆਪਾਂ ਇਹਨੂੰ ਮਤਲਬ ਬਲੈਕ 'ਚ ਵੇਚ ਨਹੀਂ ਸਕਦੇ, ਲਗਾ ਸਕਦੇ ਹਾਂ।
ਸਹੀ ਆ,
ਔਰ ਸਰਕਾਰ ਮਤਲਬ ਵਾਲੀ ਆਪਾਂ ਨੂੰ ਜਿਸ ਵੀ ਤਰੀਕੇ ਨਾਲ ਉਹਨਾਂ ਦੀ ਉਹ ਖਰੀਦਦਾਰੀ ਹੈਗੀ ਆ, ਜੋ ਉਹਨਾਂ ਦਾ ਪ੍ਰੋਸੈਸ ਹੈਗਾ, ਉਹਦੇ ਤਰੀਕੇ ਨਾਲ ਇਹ ਖਰੀਦੂਗੀ।
ਸਹੀ ਹੈ ਜੀ।
ਹਾਂਜੀ
ਤੇ ਇੱਕ ਇਹ ਹੋਰ ਵੀ ਗੱਲ ਸੁਣਦੇ ਆ ਵੀ ਜਿਵੇਂ ਇਹਦੇ ਤੇ ਚੰਦਨ ਤੇ ਸੁਣੀਦਾ ਵਾ, ਵੈਸੇ ਕਹਿਣ ਦੀ ਗੱਲ ਆ, ਜਿਵੇਂ ਪਤਾ ਨਹੀਂਗਾ ਵੀ ਇਹ ਸੱਚ ਆ ਜਾਂ ਝੂਠ ਆ, ਇਹ ਇਸ ਗੱਲ ਦਾ ਹੀ ਨਿਤਾਰਾ ਕਰਨਾ ਵਾ ਵੀ ਇਹਦੇ ਤੇ ਕਹਿੰਦੇ ਸੱਪ ਬਹੁਤ ਆਉਂਦੇ ਆ, ਤੇ ਹੁਣ ਆਪਣੇ ਲਾਇਆਂ ਨੂੰ ਛੇ ਸਾਲ ਹੋ ਗਏ ਆ, ਵੀ ਇਹਦੇ ਬਾਰੇ ਕੀ ਇਹ ਵੀ ਜ਼ਰੂਰ ਦੱਸੋ।
ਹਾਂਜੀ ਵੀਰ ਜੀ, ਬਿਲਕੁਲ ਜੀ, ਬਿਲਕੁਲ ਸਹੀ ਗੱਲ ਤੁਹਾਡੀ ਜੀ।
ਹਾਂਜੀ
ਇਦਾਂ ਹੀ ਸੁਣਦੇ ਹੋਏ ਹਾਂ, ਅਸੀਂ ਵੀ ਛੋਟੇ ਹੁੰਦੇ ਇਦਾਂ ਸੁਣਦੇ ਰਹੇ ਹਾਂ ਵੀ ਚੰਦਨ ਦੇ ਕੋਲ ਜਿਹੜੇ ਆ ਉਹ ਸੱਪ ਬੜੇ ਜ਼ਿਆਦਾ ਆਉਂਦੇ ਆ, ਤੇ ਪਰ ਆਪਣੇ ਇੱਥੇ ਤੱਕ ਹਾਲੇ ਤੱਕ ਕੋਈ ਸੱਪ ਨਹੀਂ ਆਇਆ।
ਹਾਂਜੀ ਹਾਂਜੀ। ਅੱਛਾ, ਸਹੀ ਆ।
ਹਾਂਜੀ, ਜਾਂ ਤੇ ਗਿਣ ਲਵੋ ਵੀ ਜਿਹੜੇ ਆਪਣੇ ਏਰੀਏ ਦੇ ਸੱਪ ਨੇ ਉਹ ਹੀ ਇੰਨੀ ਜੋਗੇ ਨਹੀਂ ਆ ਚੰਦਨ ਤੱਕ ਪਹੁੰਚਣ ਵਾਲੇ, ਜਾਂ ਫਿਰ ਇਦਾਂ ਹੋ ਸਕਦਾ ਵਾ ਵੀ ਜਿਹੜੇ ਮਤਲਬ ਇਹਨਾਂ ਵਿੱਚ ਅਜੇ ਸਮੈਲ ਹੀ ਨਹੀਂ ਬਣੀ, ਜਿਹੜੀ ਸੱਪ ਨੂੰ ਚਾਹੀਦੀ ਆ।
ਹਾਂਜੀ, ਅੱਛਾ, ਚੰਦਨ ਤੱਕ ਪਹੁੰਚਣ ਜੋਗੇ। ਹਾਂਜੀ, ਅੱਛਾ।
ਪਹਿਲੀ ਗੱਲ ਤੇ ਇਹ ਆ।
ਸਹੀ ਹੈ, ਇਹ ਵੀ ਹੋ ਸਕਦਾ।
ਔਰ ਦੂਸਰੀ ਗੱਲ ਇਹ ਹੈਗੀ ਆ, ਉਧਰ ਜੰਗਲਾਂ ਦੇ ਵਿੱਚ ਵੀ ਸੱਪ ਜਿਹੜਾ ਵਾ ਉਹ ਇਹਦੇ ਵਿੱਚ ਇਹ ਇਹ ਰੁੱਖ ਹੁੰਦਾ ਥੋੜਾ ਠੰਡਕ, ਤਸੀਰ ਇਹਦੀ ਠੰਡੀ ਹੁੰਦੀ ਆ।
ਹਾਂਜੀ।
ਇਹਦੇ ਵਿੱਚ ਜੀਵ ਜਿਹੜੇ ਛੋਟੇ ਛੋਟੇ ਆ ਨਾ, ਮਤਲਬ ਟਿੱਡੇ, ਮੱਛਰ ਵਗੈਰਾ, ਉਹ ਬਹੁਤ ਜ਼ਿਆਦਾ ਆ ਜਾਂਦੇ ਆ।
ਹਾਂਜੀ। ਅੱਛਾ ਜੀ।
ਸੱਪ ਉਹਨਾਂ ਨੂੰ ਖਾਣ ਵਾਸਤੇ ਵੀ ਜ਼ਿਆਦਾਤਰ ਇਹ ਬੂਟੇ ਦੇ ਉੱਤੇ ਆਉਂਦੇ ਆ।
ਵੀ ਇਹ ਵੀ ਕਾਰਨ ਹੋ ਸਕਦਾ।
ਹੂੰ, ਵੀ ਇਹ ਵੀ ਕਾਰਨ ਹੋ ਸਕਦਾ। ਹਾਂਜੀ।
ਸਹੀ ਹੈ ਜੀ।
ਬਾਕੀ ਇਸ ਤੋਂ ਇਲਾਵਾ ਜਿਹੜੇ ਉਧਰ ਕਰਨਾਟਕਾ ਵਾਲੇ ਬੰਨੇ ਜਾਂ ਜਿਹੜੇ ਉਧਰ ਵੀ ਖੇਤੀ ਕਰਦੇ ਆ ਸੱਪ ਦਾ, ਉਧਰ ਵੀ ਹਾਲੇ ਤੱਕ ਕੋਈ ਇਦਾਂ ਦੀ ਗੱਲ ਨਹੀਂ ਹੈਗੀ ਵੀ ਇਹਦੇ ਬਹੁਤ ਜ਼ਿਆਦਾ ਸੱਪ ਆਉਣ।
ਹਾਂਜੀ ਹਾਂਜੀ ਹਾਂਜੀ।
ਹਾਂਜੀ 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 ਹਾਂਜੀ।
ਵੀ ਇਦਾਂ ਦੀ ਉੱਥੇ ਵੀ ਨਹੀਂ ਕਿਤੇ ਸੁਣੀ। ਵੀ ਜਿਵੇਂ ਇੱਕ ਅੰਦਾਜ਼ਾ ਆਪਾਂ ਇਹ ਵੀ ਲਾਇਆ ਵਾ ਵੀ ਹੋ ਸਕਦਾ ਵਾ ਸ਼ਾਇਦ ਵੀ ਹਨਾ ਇਹਦੀ ਸਮੈਲ ਕੋਈ ਪੱਕ ਕੇ ਬਣੇ ਜਾਂ ਵੱਡਾ ਹੋ ਕੇ ਬਣੇ, ਇਹ ਹੋ ਸਕਦਾ ਨਾ।
ਤੇ ਹਾਂਜੀ, ਬਾਕੀ ਹਾਂਜੀ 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 ਬਿਲਕੁਲ ਜੀ। ਔਰ ਦੂਸਰੀ ਗੱਲ ਹੈਗੀ ਆ ਵੀ ਜਦੋਂ ਪੱਕਣ ਤੋਂ ਬਾਅਦ ਜੇ ਤੇ ਵਧੀਆ ਬਣ ਜਾਵੇ ਤਾਂ ਫਿਰ ਤਾਂ ਬਹੁਤ ਇਹਦੇ ਪ੍ਰੋਡਕਟ ਬੜੇ ਜ਼ਿਆਦੇ, ਅੱਜ ਕੱਲ੍ਹ ਹਰ ਬਿਊਟੀ ਪ੍ਰੋਡਕਟ ਦੇ ਵਿੱਚ ਇਹਦੀ ਲੋੜ ਪੈਣ ਡਈ ਆ।
ਹਾਂਜੀ। ਲੋੜ ਪੈਂਦੀ, ਹਾਂ, ਇਹਦੀ ਯੂਜ਼ ਆ।
ਇਤਰ ਬਣਦੇ ਨੇ, ਲੱਕੜ ਬਹੁਤ ਜ਼ਿਆਦਾ ਮਹਿੰਗੀ ਜਾਂਦੀ ਆ।
ਹਾਂਜੀ। ਬਿਲਕੁਲ।
ਬੜਾ ਵਧੀਆ ਦਰਖਤ ਆ। ਗੁਰਬਾਣੀ ਦੇ ਵਿੱਚ ਗੁਰੂ ਸਾਹਿਬਾਨ ਨੇ ਇਹਦਾ ਜ਼ਿਕਰ ਕੀਤਾ, ਕਬੀਰ ਬਾਂਸ ਬਡਾਈ ਬੂਡਿਆ ਮਤ ਡੂਬੋ ਕੋਏ, ਚੰਦਨ ਕੇ ਨਿਕਟੇ ਬਸੇ ਬਾਂਸ ਗੰਧ ਨਾ ਹੋਏ, ਕਬੀਰ ਚੰਦਨ ਕਾ ਬਿਰਹਾ ਭਲਾ ਬੇੜਿਓ ਢਾਕ ਪਲਾਸ, ਉਹ ਇਹ ਵੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ।
ਹਾਂਜੀ ਹਾਂਜੀ ਹਾਂਜੀ। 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 ਚੰਦਨ ਬਸੇ ਜੋ ਚੰਦਨ ਪਾਸ।
ਹਾਂਜੀ।
ਹਾਂਜੀ।
ਤੇ ਚੰਦਨ ਦੀ ਕਾਫੀ ਵਡਿਆਈ ਅਸੀਂ ਸੁਣੀ ਆ, ਤੇ ਮੈਨੂੰ ਬੜਾ ਸ਼ੌਂਕ ਸੀ ਵੀ ਇਹ ਬੂਟੇ ਲਾਏ ਜਾਣ ਚੰਦਨ ਦੇ, ਤੇ ਇਸ ਲਈ ਉੱਥੋਂ ਮਤਲਬ ਲਿਆ ਕੇ ਅਸੀਂ ਮਿਹਨਤ ਕੀਤੀ, ਲਾਏ, ਔਰ ਮਿਹਨਤ ਨੂੰ ਥੋੜਾ ਜਿਹਾ ਰੰਗ ਲੱਗਾ ਵੀ ਇੰਨੇ ਕੁ ਬੂਟੇ ਚੱਲ ਗਏ ਨੇ।
ਹਾਂਜੀ। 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 ਸਹੀ ਹੈ ਜੀ। ਛੇ ਸਾਲ ਦੇ ਵਿੱਚ ਵੈਸੇ ਉਦਾਂ ਪਤਾ ਨਹੀਂ, ਹੁਣ ਮੈਨੂੰ ਇਹਦੀ ਗਰੋਥ ਦਾ ਨਹੀਂ ਪਤਾ ਕਿੰਨਾ ਕੁ ਵਾਧਾ ਵਾ ਬੂਟਾ, ਪਰ ਛੇ ਸਾਲ ਦਾ ਬੂਟਾ ਵਾ, ਵੇਖਣ ਨੂੰ ਐਂ ਲੱਗਦਾ ਵੀ ਕੋਈ ਜ਼ਿਆਦਾ ਨਹੀਂ ਗਰੋਥ ਹੈ ਨਾ।
ਤੇ ਹਾਂਜੀ ਬਿਲਕੁਲ ਜੀ, ਇਹ ਆਪਣੇ ਮੌਸਮ ਦੇ ਨਾਲ ਸਾਲ ਕੁ ਤਾਂ ਤੁਰਿਆ ਹੀ ਨਹੀਂ ਚੰਗੀ ਤਰ੍ਹਾਂ, ਜੋ ਸਰਦੀ ਆ ਜਾਂਦੀ ਉਦੋਂ ਰੁਕ ਜਾਂਦਾ, ਸਰਦੀ ਆਪਣੇ ਜ਼ਿਆਦਾ ਹੋ ਜਾਂਦੀ ਆ।
ਹਾਂਜੀ। ਹਾਂਜੀ।
ਉਹ ਸਾਊਥ ਵਾਲੀ ਸਾਈਡ ਨੂੰ ਥੋੜੀ ਜਿਹੀ ਗਰਮ ਮੌਸਮ ਗਰਮ ਰਹਿੰਦਾ, ਤੇ ਗਰਮੀ ਨਾਲ ਕੋਈ ਵੀ ਦਰਖਤ ਜਿਹੜਾ ਉਹ ਜ਼ਿਆਦਾ ਵੱਧਦਾ ਵਾ।
ਸਹੀ ਹੈ ਜੀ।
ਤੁਸੀਂ ਅੰਬਾਂ ਦੇ ਬੂਟੇ ਵੇਖੋਗੇ ਨਾ, ਸਰਦੀ ਵਿੱਚ ਰੁਕ ਜਾਂਦੇ ਨੇ, ਤੇ ਹੁਣ ਗਰਮੀ ਦੇ ਦਿਨ ਆ ਗਏ ਨੇ।
ਹਾਂਜੀ। ਹਾਂਜੀ।
ਤੇ ਉਹ ਮੇਰੇ ਵੀਰ ਆਪਣੇ ਨੂੰ ਕਹਾਂ, ਕੈਮਰਾਮੈਨ ਨੂੰ, ਵੀ ਉਹ ਬੂਟੇ ਦੇ ਉੱਪਰ ਜਿਹੜੇ ਨਾ ਤੁਸੀਂ ਕਰੀ ਉਹ ਕੈਮਰਾ ਜ਼ਰੂਰ ਖੜੋ। ਇਹ ਹਾਂਜੀ, ਉਹ ਸਾਹਮਣੇ ਅੰਬ ਦਾ ਬੂਟਾ ਜਿਹੜਾ, ਉਹਦੇ ਉੱਤੋਂ ਵੇਖੋ ਇੱਕ ਗੇਠ ਦੇ ਗੇਠ ਦੀਆਂ ਨਵੀਆਂ ਨਵੀਆਂ ਕਰੂੰਬਲਾਂ ਆ ਗਈਆਂ ਨੇ।
ਜਿਹੜਾ ਨਿੱਕਾ ਬੂਟਾ ਵਾ। ਹਾਂਜੀ। ਹਾਂਜੀ, ਆ ਗਈਆਂ, ਨਵੇਂ ਪੱਤੇ ਨਿਕਲੇ ਆਏ।
ਹੂੰ।
ਹਾਂ, ਅੱਡ ਹੀ ਦਿੰਦਾ ਰੰਗ ਉਹਦਾ ਨਵੇਂ ਨਵੇਂ ਪੱਤਿਆਂ ਦਾ ਜੀ।
ਹਾਂਜੀ, ਉਹਨਾਂ ਦਾ ਰੰਗ ਆਡੀ ਦੀਦਾ ਵਾ ਕਿ ਸਰਦੀ ਵਿੱਚ ਉੱਥੋਂ ਤੱਕ ਰੁਕਿਆ ਰਿਹਾ ਥੱਲੇ ਦੇ ਪੱਤਿਆਂ ਤੱਕ, ਔਰ ਉੱਪਰ ਤੋਂ ਜਿਹੜਾ ਵਾ ਹੁਣ ਉਹ ਗਰਮੀ ਆਈ ਆ ਤੇ ਉਹਨੇ ਵਧੀਆ ਗਰੋਥ ਕਰ ਲਈ ਹੋਈ ਆ।
ਸਹੀ ਹੈ ਜੀ, ਬਿਲਕੁਲ ਆਪਾਂ ਹਾਂ ਦੇਖ ਰਹੇ ਹਾਂ ਹਨਾ। ਤੇ ਇਵੇਂ ਹੀ ਗਰਮੀ ਦੇ ਵਿੱਚ ਜਿਵੇਂ ਇਹਦੀ ਕੋਈ ਜ਼ਿਆਦਾ ਆਪਾਂ ਕਹਿ ਨਹੀਂ ਸਕਦੇ ਵੀ ਗਰੋਥ ਹੈ ਨਾ ਵੀ ਬਾਹਲਾ ਜ਼ਿਆਦਾ ਹੋਈ ਆ ਜਾਂ ਨਵੇਂ।
ਹੂੰ। ਹਾਂਜੀ ਹਾਂਜੀ ਹਾਂਜੀ, ਸਰਦੀ ਦੇ ਵਿੱਚ ਕਾਫੀ ਰੁਕ ਜਾਂਦੀ ਰਹੀ, ਉੱਤੋਂ ਕੋਈ ਸੁੱਕ ਜਾਂਦਾ ਰਿਹਾ, ਫਿਰ ਗਰਮੀ ਦੇ ਵਿੱਚ ਹਾਂਜੀ ਸਰਦੀ ਜ਼ਿਆਦਾ ਮਾਰ ਕਰਦੀ, ਇੱਕ ਸਰਦੀ ਔਰ ਦੂਸਰਾ ਬਾਰਿਸ਼ਾਂ ਦੇ ਵਿੱਚ ਜਦੋਂ ਇੱਕ ਪਾਣੀ ਰੁਕ ਕੇ ਉੱਪਰ ਧੁੱਪ ਲੱਗਦੀ ਆ, ਇਹਨੂੰ ਫੰਗਸ ਬੜੀ ਜਲਦੀ ਪਈ ਕੇ ਉਦੋਂ ਮਰਦਾ ਇਹ ਬੂਟਾ।
ਸਹੀ ਹੈ ਜੀ। ਹਾਂਜੀ। ਸਰਦੀ ਜ਼ਿਆਦਾ ਮਾਰ ਕਰਦੀ ਆ ਨਾ। ਹਾਂਜੀ। ਹਾਂਜੀ। ਸਹੀ ਹੈ ਜੀ।
ਉਦੋਂ ਦੋ ਕੁ ਸਾਲ ਆਪਾਂ ਨੂੰ ਥੋੜੀ ਜਿਹੀ ਇਹਦੀ ਕੇਅਰ ਵੱਧ ਕਰਕੇ ਇਹਨੂੰ ਬਚਾਉਣਾ ਪੈਂਦਾ।
ਸਹੀ ਹੈ ਜੀ। ਇੱਕ ਜਿਵੇਂ ਆਪਾਂ ਜੜਾਂ ਦੇ ਵਿੱਚ ਇਹਦੇ ਦੇਖ ਰਹੇ ਹਾਂ ਵੀ ਕੋਈ ਸਾਫ਼ ਸਫਾਈ ਨਹੀਂ ਬਹੁਤੀ ਹੈਗੀ, ਇੱਕ ਆਹ ਵੀ ਜਿੱਦਾਂ ਹਨਾ ਨਾਭੀ ਗੂੜੇ ਰੰਗ ਦੀ ਇਹ ਬੂਟੀ ਆ, ਜਾਂ ਇਹ ਕੀ ਚੀਜ਼ ਆ, ਕਿਉਂ ਲਾਈ, ਇਹਦਾ ਵੀ ਕੋਈ ਕਾਰਨ ਆ ਇੱਥੇ?
ਹਾਂਜੀ ਹਾਂਜੀ ਬਿਲਕੁਲ ਜੀ, ਤੁਸੀਂ ਬੜਾ ਵਧੀਆ ਸਵਾਲ ਕੀਤਾ ਜੀ।
ਹਾਂਜੀ
ਇਹਦੇ ਨਾ ਇੱਕ ਜੰਗਲੀ ਦਰਖਤ ਆ ਚੰਦਨ ਜਿਹੜਾ ਸਹੀ ਮਾਇਨਿਆਂ 'ਚ, ਤੇ ਜੰਗਲ ਦੇ ਵਿੱਚ ਇਹਨੂੰ ਇਹ ਆਪਣੀ ਜੰਗਲ ਦੇ ਵਿੱਚ ਵੀ ਇਸ ਤਰੀਕੇ ਨਾਲ ਹੀ ਰਹਿੰਦਾ ਵਾ ਵੀ ਇਹਦੇ ਲਾਗੇ ਇਹ ਦੂਸਰੇ ਰੁੱਖਾਂ ਤੋਂ ਖੁਰਾਕ ਲੈਂਦਾ।
ਹਾਂਜੀ ਬਿਲਕੁਲ ਬਿਲਕੁਲ ਜੀ।
ਚੰਦਨ ਆਪਣੀ ਅੱਧੀ ਖੁਰਾਕ ਜਿਹੜੀ ਹੈ ਨਾ ਉਹ ਦੂਸਰੇ ਰੁੱਖਾਂ ਤੋਂ ਬੂਟਿਆਂ ਤੋਂ ਲੈਂਦਾ।
ਅੱਛਾ ਜੀ।
ਇਹਨੂੰ ਹੋਸਟ ਪਲਾਂਟ ਜ਼ਰੂਰ ਇਹ ਮਤਲਬ ਇਹਦੇ ਅੱਗੇ ਲਾਉਣਾ ਪੈਂਦਾ, ਜਾਂ ਇਹਦੇ ਲਾਗੇ ਔਲਾ ਲਾਓ, ਜਾਂ ਇਹਦੇ ਲਾਗੇ ਨਿੰਬੂ ਲਾਓ, ਜਾਂ ਇਹਦੇ ਲਾਗੇ ਸਰੂ ਲਾਓ।
ਹਾਂਜੀ, ਸਹੀ ਹੈ ਜੀ, ਬਿਲਕੁਲ ਜੀ।
ਅਸੀਂ ਇਹਦੇ ਵਿੱਚ ਹੋਰ ਵੀ ਬੂਟੇ ਲਾਏ ਸੀ, ਪਰ ਇਹ ਜਦੋਂ ਇਹਨੂੰ ਲਾਇਆ ਸੀ ਉਦੋਂ ਦੇ ਹੀ ਇੱਕ ਬੂਟੀ ਜੀ ਨਾਲ ਲਾਈ ਆ, ਜਿਹੜੀ ਮਤਲਬ ਅਸੀਂ ਹੈਜ ਦੇ ਤੌਰ ਤੇ ਵਰਤਦੇ ਆ, ਪਾਰਕਾਂ ਦੀ ਕੰਢੇ ਤੇ ਵਰਤਦੇ ਆ, ਉਹ ਲੱਗੀ ਸੀ ਨਾਲ, ਤੇ ਉਹ ਹਾਲੇ ਤੱਕ ਵੀ ਮਤਲਬ ਇਹਦੇ ਨਾਲ ਲੱਗੀ ਹੋਈ ਆ, ਤੇ ਉਹ ਮਤਲਬ ਇਹਨੂੰ ਜਿਹੜੀ ਆ ਖੁਰਾਕ ਦੇ ਰਹੀ ਆ।
ਹਾਂਜੀ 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 ਬਿਲਕੁਲ ਜੀ। ਹਾਂਜੀ ਹਾਂਜੀ, ਸਹੀ ਹੈ ਜੀ, ਬਹੁਤ ਵਧੀਆ ਗੱਲ ਆ ਹਨਾ।
ਹਾਂਜੀ, ਤੇ ਇਹ ਮਤਲਬ ਇਹ ਪੁੱਟ ਨਹੀਂ ਸਕਦੇ ਆਪਾਂ ਇਹਨੂੰ।
ਹਾਂ ਵੀ ਜੰਗਲ ਦੇ ਵਿੱਚ ਵਾਕਈ ਹਨਾ ਕੀ ਪਤਾ ਇਹਦੇ ਥੱਲੇ ਕੀ ਉੱਗਿਆ ਹੋਣਾ ਵਾ ਹਨਾ, ਤੇ ਆਪਾਂ ਸਾਫ਼ ਸਫਾਈ ਕਰੀ ਫਿਰੀਏ।
ਹਾਂਜੀ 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 ਬਿਲਕੁਲ ਜੀ ਬਿਲਕੁਲ।
ਤੇ ਇਹ ਵੀ ਨੌਲੇਜ ਦੀਆਂ ਗੱਲਾਂ ਵਾ ਵੀ ਹਰ ਬੰਦੇ ਨੂੰ ਇਸ ਗੱਲ ਬਾਰੇ ਵੀ ਨੌਲੇਜ ਨਹੀਂ, ਇਹ ਜੰਗਲ ਦਾ ਦਰਖਤ ਆ ਹਨਾ ਜੀ।
ਤੇ ਹਾਂਜੀ ਹਾਂਜੀ ਇਸ ਲਈ ਇਹ ਜ਼ਰੂਰੀ ਆ ਵੀ ਇਹਨੂੰ ਹੋਸਟ ਪਲਾਂਟ ਇਹਦੇ ਲਾਗੇ ਜ਼ਰੂਰ ਲਾਇਆ ਜਾਵੇ। ਸਰੂ ਦੇ ਬੂਟੇ ਲਾਏ ਸੀ ਤੇ ਕੁਝ ਨਿੰਬੂਆਂ ਦੇ ਲਾਏ ਸੀ, ਕੁਝ ਔਲਿਆਂ ਦੇ ਲਾਏ ਸੀ, ਉਹ ਲਾਗੋਂ ਕੋਈ ਟੁੱਟ ਗਏ, ਕੁਝ ਮਰ ਗਏ।
ਹਾਂਜੀ ਹਾਂਜੀ
ਚਲੋ ਇਸ ਤਰੀਕੇ ਨਾਲ ਹੀ ਆ।
ਹਾਂਜੀ, ਸਹੀ ਹੈ ਜੀ।
ਬਾਕੀ ਇਹ ਜਿੰਨੇ ਕਿ ਚੱਲ ਰਹੇ ਨੇ ਤਾਂ ਤੁਸੀਂ ਵੇਖ ਰਹੇ ਜੇ ਜਿੱਦਾਂ ਇਹ ਹੈਗਾ ਜੀ।
ਇਹ ਇਹ ਚਾਰ ਹੀ ਲਾਏ ਸੀ ਆਪਾਂ ਬੂਟੇ ਜਾਂ ਵੱਧ ਲਾਏ ਸੀਗੇ ਇਹ?
ਨਹੀਂ ਜੇ ਪੰਜ ਲਾਏ ਸੀ ਜੀ, ਇੱਕ ਜਿਹੜਾ ਸੀ ਉਹ ਟੁੱਟ ਗਿਆ ਸੀ ਉੱਪਰੋਂ, ਮਤਲਬ ਗੋਡੀ ਕਰਨ ਲੱਗਿਆ ਸਾਡੇ ਬੰਦਿਆਂ ਕਿਸੇ ਨੇ ਮਤਲਬ ਵੱਢ ਦਿੱਤਾ ਹੋਇਆ।
ਅੱਛਾ, ਇੱਕ ਟੁੱਟ ਗਿਆ, ਨਿੱਕਾ ਹੀ।
ਹਾਂਜੀ, ਛੋਟੇ ਨੂੰ ਹੀ।
ਸਹੀ ਹੈ ਜੀ।
ਹੂੰ ਹਾਂਜੀ ਹਾਂਜੀ ਇਸ ਜਗ੍ਹਾ ਤੇ ਹੀ ਉਹ।
ਆਹ ਜਗ੍ਹਾ ਤੇ ਹੋਊ ਹਨਾ ਵਿਚਾਲੇ। ਸਹੀ ਹੈ ਜੀ, ਚਾਰ ਬਚ ਗਏ ਆ।
ਹਾਂਜੀ ਬਿਲਕੁਲ ਜੀ। ਇਹ ਬਦਾਮ ਦਾ ਬੂਟਾ ਵਾ ਜਿਹੜਾ ਆਪਣੇ ਕੋਲ ਲੱਗਾ ਆ, ਤੇ ਸੱਤ ਅੱਠ ਸਾਲ ਪੁਰਾਣਾ ਵਾ, ਔਰ ਬਦਾਮ ਨੂੰ ਲੱਗਦੇ ਵੀ ਹੈਗੇ ਆ, ਆਹ ਲੱਗੇ ਵੀ ਹੈਗੇ ਨੇ।
ਅੱਛਾ ਅੱਛਾ ਜੀ। ਹਾਂਜੀ ਹਾਂਜੀ ਹਾਂਜੀ
ਤੇ ਸਾਉਣ ਮਹੀਨੇ ਜੇ ਪੱਕ ਜਾਣੇ ਆ, ਤੁਸੀਂ ਇਹਨੂੰ ਮਤਲਬ ਭੰਨ ਕੇ ਤੋੜ ਕੇ ਮਤਲਬ ਉਦੋਂ ਜਿਹੜੀ ਗਿਰੀ ਇਹਦੀ ਵਧੀਆ ਨਿਕਲ ਆਉਣੀ ਆ।
ਹਾਂਜੀ
ਪਰ ਅੱਜ ਕੱਲ੍ਹ ਇਹਦਾ ਵੀ ਬੜਾ ਰੌਲਾ ਚੱਲਣ ਡਿਆ ਵਾ।
ਹਾਂਜੀ।
ਅੱਜ ਤੋਂ ਤਿੰਨ ਕੁ ਸਾਲ ਪਹਿਲਾਂ, ਚਾਰ ਸਾਲ ਪਹਿਲਾਂ ਵੀ ਮਤਲਬ ਜਿਹੜਾ ਸੀ ਕੁਝ ਹਰਿਆਣੇ ਦੀਆਂ ਇੱਕ ਦੋ ਨਰਸਰੀਆਂ ਵਾਲੇ ਉਹ ਵੀਰ, ਉਹਨਾਂ ਨੇ ਮਤਲਬ ਇਦਾਂ ਜਿਹੜਾ ਨਾ ਬਦਾਮ ਨੂੰ ਵੇਚਣਾ ਸ਼ੁਰੂ ਕੀਤਾ ਵੀ ਬਦਾਮ ਦੀ ਖੇਤੀ ਕਰੋ।
ਅੱਛਾ ਜੀ।
ਹੂੰ ਔਰ ਬੜੇ ਬੂਟੇ ਬਦਾਮਾਂ ਦੇ ਵੇਚੇ ਵੀ ਹੈਗੇ, ਲੋਕਾਂ ਨੇ ਬਾਗ ਲਾਏ, ਪਰ ਇਹਨੂੰ ਕਮਰਸ਼ੀਅਲ ਨਹੀਂ ਕਰ ਸਕਦੇ।
ਹਾਂਜੀ,
ਇਹਨੂੰ ਵੀ ਉਹੀ ਗੱਲਾਂ, ਹਾਂਜੀ, ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਕਮਰਸ਼ੀਅਲ ਨਹੀਂ ਕਰ ਸਕਦੇ, ਕਿਉਂਕਿ ਇਹ ਸ਼੍ਰੀਨਗਰ ਵਾਲ, ਕਸ਼ਮੀਰ ਵੱਲ ਤਾਂ ਉੱਪਰ ਪਹਾੜੀ ਇਲਾਕਿਆਂ ਦੇ ਵਿੱਚ, ਉਧਰ ਮਤਲਬ ਜਿਹੜਾ ਠੰਡੇ ਇਲਾਕੇ ਦੇ ਵਿੱਚ ਜਿਹੜਾ ਵਧੀਆ।
ਪੰਜਾਬ ਦੇ ਵਿੱਚ ਜਾਂ ਬਾਹਰ ਵੀ? ਸਹੀ ਆ, ਪੰਜਾਬ ਦੇ ਵਿੱਚ। ਹਾਂਜੀ ਹਾਂਜੀ, ਜਿਹੜੀ ਧਰਤੀ ਤੇ ਮੰਨ ਲਓ ਹਨਾ ਜਿਹੜਾ ਮੌਸਮ ਇਹਨੂੰ ਜਿਹੜਾ ਅਨੁਕੂਲਤ ਮੌਸਮ ਆ, ਉਹ ਉੱਥੇ ਹੀ ਇਹਨੂੰ ਉਗਾਇਆ ਜਾ ਸਕਦਾ।
ਹਾਂਜੀ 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 ਇਹਨੂੰ ਉੱਥੇ ਉਗਾਇਆ ਜਾ ਸਕਦਾ। ਤੁਸੀਂ ਵੇਖੋਗੇ ਵੀ ਇਹਨੂੰ ਬਦਾਮ ਲੱਗੇ, ਪਰ ਲੱਗੇ ਕਿੰਨੇ ਘੱਟ ਨੇ, ਤੇ ਇੰਨੇ ਘੱਟ ਬਦਾਮ ਦੇ ਨਾਲ ਮਤਲਬ ਆਪਾਂ ਇਹਦਾ ਖਰਚਾ ਨਹੀਂ ਪੂਰਾ ਕਰ ਸਕਦੇ ਆਪਣੀ ਗੋਡੀ ਦਾ, ਖੇਤ ਦਾ।
ਹਾਂ ਬਿਲਕੁਲ, ਇਹ ਤਾਂ ਗੱਲ ਹੈ ਜੀ। ਆ ਉਹੀ ਗੱਲ ਆ। ਆ ਪਹਿਲੀ ਗੱਲ ਬੂਟਾ ਹੀ ਕਿੰਨੇ ਦਾ ਹੋਊਗਾ ਨਾ ਮੁੱਢੋਂ ਜਦੋਂ ਆਪਾਂ ਲਾਉਨੇ ਆ, ਫਿਰ ਉਹਦੀ ਪਰਵਰਿਸ਼ ਕਰਨੀ, ਐਡਾ ਵੱਡਾ ਕਰਨਾ।
ਹਾਂਜੀ ਹਾਂਜੀ ਬਿਲਕੁਲ ਹਾਂਜੀ। ਇੰਨੀ ਮਿਹਨਤ ਕਰਨ ਤੋਂ ਬਾਅਦ ਤੇ ਤਿੰਨ ਕਿਲੋ ਬਦਾਮ ਲੱਗਣਗੇ ਸਾਰੇ।
ਹਾਂ ਆਹੋ, ਤੇ ਸਾਰੇ ਬੂਟੇ ਤੋਂ ਦੋ ਤਿੰਨ ਕਿਲੋ ਲਏ ਤਾਂ ਫਿਰ ਤਾਂ ਕੁਝ ਵੀ ਗੱਲ ਨਹੀਂ, ਲਾਉਣ ਦੀ ਕੀ ਫਾਇਦਾ ਨਹੀਂਗਾ।
ਤੇ ਇੱਕ ਬੂਟਾ ਲਾਓ ਤੁਸੀਂ ਆਪਣੇ ਖਾਣ ਵਾਸਤੇ, ਵੇਖਣ ਵਾਸਤੇ, ਸ਼ੌਂਕ ਵਾਸਤੇ, ਉਹਦੇ ਵਾਸਤੇ ਬਹੁਤ ਵਧੀਆ ਹੈਗਾ ਵਾ, ਪਰ ਕਮਰਸ਼ੀਅਲ ਨਹੀਂ ਕਰ ਸਕਦੇ ਆਪਾਂ ਜੀ।
ਹਾਂ ਹਾਂਜੀ, ਪਰ ਕਮਰਸ਼ੀਅਲੀ ਇਹ ਚੀਜ਼ ਨਹੀਂ ਚੱਲਣ ਵਾਲੀ ਪੰਜਾਬ ਦੇ ਵਿੱਚ।
ਬਿਲਕੁਲ ਜੀ, ਮੈਂ ਕਿਸੇ ਨੂੰ ਇਦਾਂ ਸਲਾਹ ਨਹੀਂ ਦਊਂਗਾ ਕਿ ਤੁਸੀਂ ਦੋ ਕਿੱਲੇ ਜਾਂ ਕਿੱਲਾ ਇੱਕ ਬਦਾਮ ਦਾ ਲੈ ਕੇ ਇਹਦੇ ਬੜੇ ਮਤਲਬ ਲਾ ਕੇ ਤੇ ਉਹ ਚੋਂ ਕਾਫੀ ਆਪਾਂ ਕਮਾਈ ਕਰ ਲਾਂਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਹਾਂਜੀ, ਸਹੀ ਹੈ ਜੀ।
ਹੁਣ ਇਸੇ ਤਰ੍ਹਾਂ ਜੀ ਆਪਣੇ ਪੰਜਾਬ ਦੇ ਵਿੱਚ ਜਿੱਦਾਂ ਮਤਲਬ ਚੀਕੂਆਂ ਦੇ ਬਾਗ ਆ, ਮੈਂ ਵੀਰ ਨੂੰ ਬੇਨਤੀ ਕਰਾਂ ਕਿ ਤੁਸੀਂ ਉਧਰ ਨੂੰ ਆ ਚੀਕੂਆਂ ਦੇ ਬੂਟੇ ਨੂੰ ਵੀ ਦਿਖਾਇਓ ਜੇ।
ਹਾਂਜੀ ਹਾਂਜੀ।
ਇਹ ਦੋ ਹਜ਼ਾਰ ਅਠਾਰਾਂ ਦੇ ਲੱਗੇ ਹੋਏ ਆ ਜੀ ਸਾਡੇ ਕੋਲ।
ਅੱਛਾ ਜੀ, ਆਹ ਜਿਹੜੇ ਜੇਤੂ।
ਅਸੀਂ ਵੀ ਚੀਕੂਆਂ ਦਾ ਬਾਗ ਲਗਾਇਆ ਸੀ, ਤੇ ਚੀਕੂ ਕਾਫੀ ਲੱਗਦੇ ਆ, ਬਹੁਤ ਜ਼ਿਆਦਾ ਲੱਗਦੇ ਆ, ਪਰ ਆਪਣੇ ਇਧਰ ਪੰਜਾਬ ਦੇ ਵਿੱਚ ਇਹਦਾ ਕੋਈ ਮੰਡੀਕਰਨ ਹੀ ਵਧੀਆ ਨਹੀਂ ਹੈਗਾ।
ਹਾਂਜੀ, ਹਾਂਜੀ। ਅੱਛਾ ਜੀ, ਆ ਚੀਕੂ ਤਾਂ ਬਹੁਤ ਲੱਗੇ ਆ ਨਾ, ਭਰੇ ਆ ਬੂਟੇ ਬਿਲਕੁਲ।
ਹੂੰ ਤੇ ਹੁਣ ਦੇ ਲੱਗੇ ਆ, ਇੱਕ ਸਾਲ ਬਾਅਦ ਜਾ ਕੇ ਜੂਨ ਚ ਪੱਕਣੇ ਆ।
ਆਹ ਦੇਖੋ, ਬਿਲਕੁਲ ਭਰੇ ਪਏ ਆ ਬੂਟੇ, ਬਹੁਤ ਜ਼ਿਆਦਾ ਫਲ ਆ ਸਾਰੇ ਬੂਟੇ ਤੇ ਹੀ।
ਤੇ ਇੱਕ ਇੱਕ ਦੋ ਦੋ ਬੂਟੇ ਲਾਉਣ ਵਾਸਤੇ ਆਪਣਾ ਠੀਕ ਹੈਗਾ ਵਾ।
ਤੁਸੀਂ ਮਾੜਾ ਜਿਹਾ ਕੈਮਰਾ ਘੁਮਾ ਕੇ ਦਿਖਾ ਦਿਓ ਸਾਰੇ ਬੂਟੇ ਤੇ। ਹਾਂਜੀ,
ਇੱਕ ਇੱਕ ਦੋ ਦੋ ਬੂਟੇ ਲਾਉਣ ਵਾਸਤੇ ਮਤਲਬ ਠੀਕ ਹੈਗਾ, ਤੁਸੀਂ ਘਰ ਵਾਸਤੇ ਲਾਓ ਤੇ ਓਨੇ ਕੁ ਪੱਕਦੇ ਜਾਣ ਤੇ ਖਾਓ ਤੁਸੀਂ ਮਤਲਬ ਓਨਲੀ।
ਚੀਕੂ ਵੀ ਵੀ ਇਹ ਵੀ ਬਾਗ ਲਾਉਣ ਦੇ ਵਿੱਚ
ਹਾਂਜੀ, ਚੀਕੂ ਵੀ। ਇਹਦੇ ਬਾਗ ਲਾਉਣ ਦੇ ਪੰਜਾਬ ਦੇ ਵਿੱਚ ਜਿਹੜਾ ਵਾ ਕੋਈ ਵੀ ਯੂਨੀਵਰਸਿਟੀ ਜਿਹੜੀ ਆ ਨਾ, ਉਹ ਇਹਨੂੰ ਨਹੀਂ ਮਤਲਬ ਤਰਜੀਹ ਦਿੰਦੀ ਵੀ ਤੁਸੀਂ ਇਹਨੂੰ ਲਾਓ।
ਸਹੀ ਹੈ ਜੀ, ਸਹੀ ਹੈ ਜੀ।
ਹਾਂਜੀ,
ਤੇ ਚੰਦਨ ਦਾ ਆਪਾਂ ਜਿਵੇਂ ਮੇਨ ਗੱਲ ਚੰਦਨ ਤੇ ਕੀਤੀ ਸੀਗੀ, ਤੇ ਹੁਣ ਆਪਾਂ ਕੀ ਸੁਨੇਹਾ ਦੇਣਾ ਚਾਹੁੰਦੇ ਆ ਦਰਸ਼ਕਾਂ ਨੂੰ ਵੀ ਜੋ ਚੰਦਨ, ਜਿਵੇਂ ਕਹਿੰਦੇ ਆ ਵੀ ਚੰਦਨ ਲਾਓ ਤੇ ਲੱਖਾਂ ਕਮਾਓ, ਕੋਈ ਕਹਿ ਰਿਹਾ ਚੰਦਨ ਲਾਓ ਕਰੋੜਾਂ ਕਮਾਓ।
ਇਹ ਤੋਂ ਹਾਂਜੀ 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 ਬਿਲਕੁਲ ਜੀ, ਇਹ ਤੁਹਾਡੀ ਗੱਲ ਬਿਲਕੁਲ ਸਹੀ ਆ।
ਹਾਂਜੀ
ਜਿਹੜਾ ਚੰਦਨ ਵਾ, ਮੈਂ ਪਹਿਲਾਂ ਵੀ ਬੇਨਤੀ ਕਰਦਾ ਹਟਿਆ ਵਾਂ, ਦੁਬਾਰੇ ਫੇਰ ਕਰਦੇ ਆ ਵੀ ਤੁਸੀਂ ਓਨਾ ਕੁ ਹੀ ਲਾਓ ਜਿੰਨਾ ਕੁ ਆਪਣਾ ਮਤਲਬ ਤੁਹਾਡੀ ਕਪੈਸਿਟੀ ਆ, ਜਿੰਨਾ ਕੁ ਤੁਹਾਨੂੰ ਪਹੁੰਚ ਪੈਂਦੀ ਆ, ਪੰਜ ਬੂਟੇ ਜਾਂ ਦਸ ਬੂਟੇ ਲਾਉਣ ਦੇ ਯੋਗ ਆ।
ਹਾਂਜੀ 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 ਸਹੀ ਹੈ ਜੀ।
ਇਹ ਆਸ ਨਾ ਰੱਖ ਕੇ ਚੱਲੀਏ ਵੀ ਇਹ ਚੋਂ ਅਸੀਂ ਲੱਖਾਂ ਜਾਂ ਕਰੋੜਾਂ ਰੁਪਏ ਕਮਾ ਲਾਂਗੇ, ਜਾਂ ਸਾਡਾ ਇੱਕ ਹੀ ਬੂਟਾ ਜਿਹੜਾ ਵਾ ਉਹ ਦਸ ਲੱਖ ਦਾ ਵਿਕ ਜੂਗਾ, ਪੰਜ ਲੱਖ ਦਾ ਵਿਕ ਜੂਗਾ।
ਹਾਂਜੀ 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 ਹਾਂਜੀ
ਇਦਾਂ ਦੀ ਕੋਈ ਗੱਲ ਮਤਲਬ ਪੰਜਾਬ ਦੇ ਵਿੱਚ ਜਿਹੜੀ ਹੋਣ ਵਾਲੀ ਹਾਲੇ ਤੱਕ ਤਾਂ ਨਹੀਂ ਹੈਗੀ। ਇਹ ਜਿੰਨੀ ਕੁ ਜਾਣਕਾਰੀ ਮਤਲਬ ਆਪਾਂ ਨੂੰ ਹੀ ਉਹਦੇ ਮੁਤਾਬਕ ਆ। ਹੋਰ ਕੋਈ ਦਰਸ਼ਕ ਜਾਂ ਕੋਈ ਵੀਰ ਭਰਾ ਜਿਹੜਾ ਇਹ ਤੋਂ ਵੱਧ ਰਿਸਰਚ ਕਰ ਚੁੱਕਾ ਹੋਵੇ, ਉਹ ਗੱਲ ਇਹ ਹੋ ਸਕਦਾ ਵੀ ਇਹਦੋਂ ਵਧੀਆ ਦੱਸ ਦੇਵੇ, ਕੋਈ ਉਹਨੂੰ ਜ਼ਿਆਦਾ ਨੌਲੇਜ ਇਹਦੋਂ ਵੀ ਜ਼ਿਆਦਾ ਹੋਵੇ।
ਸਹੀ ਹੈ ਜੀ। ਹਾਂਜੀ ਵੀ ਹਾਂ, ਹਾਂਜੀ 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 ਬਿਲਕੁਲ ਜੀ। ਹਾਂਜੀ
ਜਿੰਨੀ ਕੁ ਪਰ ਆਪਾਂ ਨੂੰ ਵੀਹ ਪੱਚੀ ਸਾਲ ਹੋ ਗਏ ਆ ਇਹ ਬੂਟਿਆਂ ਦੇ ਕੰਮ ਕਰਦਿਆਂ ਨੂੰ, ਇਹਨਾਂ ਦੇ ਵਿੱਚ ਪਿਆਂ ਨੂੰ, ਜਿੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੀ ਆ, ਉਹਦਾ ਮਤਲਬ ਸਾਰ ਤੱਥ ਇਹੀ ਹੈਗਾ ਜੀ।
ਹਾਂਜੀ ਸਹੀ ਹੈ ਜੀ, ਸਹੀ ਹੈ ਜੀ। ਤੇ ਬਾਕੀ ਜੇ ਕਿਸੇ ਦਰਸ਼ਕ ਦੇ ਵੀ ਦਿਲ 'ਚ ਹੋਵੇ ਵੀ ਮੈਂ ਪੰਜ ਚਾਰ ਦਸ ਵੀਹ ਜਿੰਨੇ ਵੀ ਬੂਟੇ ਲਾ ਕੇ ਦੇਖਣੇ ਆ ਇੱਕ ਟ੍ਰਾਇਲ ਤੌਰ ਤੇ, ਤਾਂ ਉਹ ਬੂਟੇ ਆਪਣੇ ਕੋਲੋਂ ਮਿਲਣਗੇ?
ਤੇ ਹਾਂਜੀ ਹਾਂਜੀ ਬਿਲਕੁਲ ਜੀ, ਉਹ ਉਹ ਬੂਟੇ ਮਿਲ ਜਾਣਗੇ ਜੀ ਸਾਡੇ ਕੋਲੋਂ। ਹਾਂਜੀ, ਆਪਣੇ ਕੋਲੇ ਦੋਵੇਂ ਹੀ, ਇਹ ਵਾਈਟ ਚੰਦਨ ਵੀ ਤੇ ਰੈੱਡ ਵਾਲਾ ਵੀ, ਲਾਲ ਵੀ ਤੇ ਹਾਂਜੀ ਦੋਵੇਂ ਬੂਟੇ ਮਿਲ ਜਾਣਗੇ ਔਰ ਚੰਗੀ ਗਰੋਥ ਦੇ ਵਿੱਚ ਮਿਲ ਜਾਣਗੇ।
ਕਿਹੜੀ ਕਿਹੜੀ ਬਰੀਡ ਆਪਣੇ ਕੋਲੇ? ਰੈੱਡ ਵੀ। ਸਹੀ ਹੈ ਜੀ, ਠੀਕ ਹੈ ਜੀ,
ਮਤਲਬ ਜਦੋਂ ਅਸੀਂ ਲੈ ਕੇ ਲਾਏ ਸੀ, ਉਹ ਤਾਂ ਬਹੁਤ ਛੋਟੇ ਲਾਏ ਸੀ ਤੇ ਉਹਨਾਂ ਨੂੰ ਸਾਂਭਣ ਤੇ ਸਾਨੂੰ ਕਾਫੀ ਮਿਹਨਤ ਕਰਨੀ ਪਈ।
ਸਹੀ ਹੈ ਜੀ,
ਤੇ ਅਸੀਂ ਕਹਿੰਦੇ ਆ ਵੀ ਜਿਨ੍ਹਾਂ ਨੇ ਅੱਗੇ ਲਾਉਣੇ, ਉਹ ਮਤਲਬ ਜੇ ਥੋੜ੍ਹੀ ਮਿਹਨਤ ਵੀ ਕਰਨਗੇ ਤੇ ਉਹਨਾਂ ਨੂੰ ਵਧੀਆ ਰਿਜ਼ਲਟ ਮਿਲ ਜੇ, ਬੂਟਾ ਮਰੇ ਨਾ, ਉਹਨਾਂ ਨੂੰ ਕੋਈ ਢਾਈ ਤਿੰਨ ਚਾਰ ਫੁੱਟ ਤੱਕ ਦਾ ਬੂਟਾ ਮਤਲਬ ਜਿਹੜਾ ਅਸੀਂ ਉਹ ਦੇ ਦਿਆਂਗੇ।
ਬਿਲਕੁਲ ਜੀ। ਹੂੰ ਸਹੀ ਹੈ ਜੀ।
ਹਾਂਜੀ,
ਬਾਈ ਜੀ ਹੁਣਾਂ ਦਾ ਨੰਬਰ ਜਿਹੜਾ ਉਹ ਸਕਰੀਨ ਤੇ ਸ਼ੋਅ ਹੋ ਹੀ ਰਿਹਾ ਵਾ। ਜੇ ਤੁਹਾਨੂੰ ਬੂਟਿਆਂ ਦੀ ਲੋੜ ਹੋਵੇ ਜਾਂ ਇਹਨਾਂ ਬੂਟਿਆਂ ਪ੍ਰਤੀ ਕਿਸੇ ਵੀ ਜਾਣਕਾਰੀ ਦੀ ਲੋੜ ਹੋਵੇ ਤਾਂ ਤੁਸੀਂ ਬਾਈ ਰਣਜੀਤ ਸਿੰਘ ਜੀ ਹੁਣਾਂ ਨੂੰ ਯਾਦ ਕਰ ਸਕਦੇ ਆ। ਬਾਈ ਜੀ, ਸਾਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ, ਕੋਈ ਗੱਲ ਨਹੀਂ ਜੀ,
ਹਾਂਜੀ, ਤੇ ਦਰਸ਼ਕੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਇਹਦੇ ਵਿੱਚ ਬਹੁਤ ਖਾਸ ਗੱਲਾਂ ਜਿਹੜੀਆਂ ਕੋਈ ਵੀ ਨਹੀਂ ਦੱਸਦਾ, ਖਾਸ ਕਰਕੇ ਕੋਈ ਨਰਸਰੀ ਵਾਲਾ, ਕਿਉਂਕਿ ਹਰੇਕ ਲੁੱਟਣ ਤੇ ਹੀ ਅੱਜ ਕੱਲ੍ਹ, ਕਿਉਂਕਿ ਪੈਸੇ ਦੀ ਪੈਸੇ ਦਾ ਯੁੱਗ ਆ, ਪੈਸੇ ਦੀ ਦੌੜ ਆ, ਕੋਈ ਸੱਚ ਦੱਸਦਾ ਹੀ ਨਹੀਂਗਾ। ਅਗਲਾ ਕਹਿੰਦਾ ਜੇਬ ਭਰੋ, ਮੇਰੇ ਵੱਲੋਂ ਕੋਈ ਮਰੇ ਕੋਈ ਜੀਵੇ। ਪਰ ਬਾਈ ਹੁਣਾਂ ਦਾ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬੜੀ ਡਿਟੇਲ ਦੇ ਵਿੱਚ ਚੰਦਨ ਪ੍ਰਤੀ ਜੋ ਗੱਲਾਂ ਬੜੀਆਂ ਜਾਣਕਾਰੀ ਭਰਪੂਰ ਆਪਾਂ ਨੂੰ ਦੱਸੀਆਂ ਵਾ। ਜੇ ਕਿਸੇ ਵੀਰ ਨੂੰ ਇਹ ਚੰਗੀਆਂ ਲੱਗਣ ਤਾਂ ਇਹ ਇਸ ਵੀਡੀਓ ਨੂੰ ਸ਼ੇਅਰ ਵੀ ਕਰਿਓ, ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ। ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਵੀਰ ਜੀ, ਤੁਹਾਡਾ ਵੀ ਬਹੁਤ ਧੰਨਵਾਦ ਸਾਨੂੰ ਟਾਈਮ ਦੇਣ ਵਾਸਤੇ। ਸੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਜੀ।
ਧੰਨਵਾਦ ਜੀ,
ਸਤਿ ਸ੍ਰੀ ਅਕਾਲ।
ਸ਼ੁਕਰੀਆ ਜੀ।